ਕੀ ਇਹੋ ਜਿਹਾ ਇੰਜੈਕਸ਼ਨਸ ਜਿਹੜੇ ਟਰੀਟਮੈਂਟ ਅੱਜ ਕੱਲ੍ਹ ਚੱਲ ਰਹੇ ਨੇ, ਉਹਨਾਂ ਦੇ ਵਿੱਚ ਕੀ ਇਹੋ ਜਿਹਾ ਖਾਸ ਹੈ, ਕਿਵੇਂ ਸਾਡੇ ਸਕਿਨ ਦੇ ਉੱਤੇ ਅਸਰ ਪਾਣਗੇ ਤੇ ਕਿਵੇਂ ਸਾਈਡ ਇਫੈਕਟਸ ਵੀ ਉਸ ਚੀਜ਼ ਦੇ ਹੋ ਸਕਦੇ ਆ?
ਦੇਖੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਗਲੂਟਾਥਾਇਨ ਦੀ, ਜਿਹੜੀ ਉਹਨਾਂ ਦੇ ਡੈਥ ਦੇ ਵਿੱਚ ਇੱਕ ਕਾਰਨ ਦੱਸਿਆ ਜਾ ਰਿਹਾ ਹੈ, ਆਈਵੀ ਗਲੂਟਾਥਾਇਨ ਹੁਣੇ ਤੱਕ ਕੋਈ ਵੀ ਕੰਟਰੀ ਵੱਲੋਂ ਅਪਰੂਵਡ ਨਹੀਂ ਹੈ ਕਿ ਆਪਾਂ ਇਹਨੂੰ ਆਈਵੀ ਲਗਾ ਸਕਦੇ ਹਾਂ। ਇਸ ਤੋਂ ਬਾਅਦ ਕਿ ਫਿਲੀਪੀਨਸ ਦੇ ਅੰਦਰ ਐਫ ਡੀ ਏ, ਉਹਨਾਂ ਦੀ ਜਿਹੜੀ ਗਵਰਨਮੈਂਟ ਹੈ, ਉਹਨੇ ਗਲੂਟਾਥਾਇਨ ਇੰਜੈਕਸ਼ਨ ਨੂੰ ਬੈਨ ਵੀ ਕੀਤਾ ਹੋਇਆ, ਕਿਉਂਕਿ ਉਹਦੇ ਨਾਲ ਬੜੀ ਵਾਰ ਡਰੱਗ ਰਿਐਕਸ਼ਨਸ ਤੇ ਲੋਕਾਂ ਦੀਆਂ ਮੌਤ ਵੀ ਹੋਈਆਂ ਨੇ ਫਿਲੀਪੀਨਸ 'ਚ। ਸਾਡੇ ਕੋਲ ਵੀ ਜਿਵੇਂ ਪੇਸ਼ੈਂਟਸ ਆਉਂਦੇ ਨੇ, ਸਾਡੇ ਕੋਲ ਵੀ ਕੁਝ ਇੰਸਟਾਗ੍ਰਾਮ ਇਨਫਲੂਐਂਸਰ, ਸੈਲੀਬ੍ਰਿਟੀਜ਼ ਆਉਂਦੇ ਨੇ, ਤੇ ਉਹਨਾਂ ਨੂੰ ਹੁੰਦਾ ਕਿਉਂਕਿ ਉਹਨਾਂ ਦਾ ਪ੍ਰੋਫੈਸ਼ਨ ਇਹ ਡਿਮਾਂਡ ਕਰਦਾ ਹੈ ਕਿ ਉਹ ਸੋਹਣੇ ਲੱਗਣ ਤੇ ਉਹਨਾਂ ਦਾ ਫੇਸ ਬਿਲਕੁਲ ਕੋਈ ਵੀ ਉੱਤੇ ਦਾਗ ਨਾ ਹੋਵੇ। ਸੋ ਸਾਨੂੰ ਕਦੀ ਕਦੀ ਉਸ ਤਰੀਕੇ ਦਵਾਈਆਂ ਦੇਣੀਆਂ ਪੈਂਦੀਆਂ। ਅਸੀਂ ਪਰਸਨਲੀ ਆਈਵੀ ਇੰਜੈਕਸ਼ਨਸ ਨਹੀਂ ਲਗਾਉਂਦੇ, ਨਾ ਹੀ ਕੋਈ ਡਰਿਪ ਲਗਾਉਂਦੇ ਹਾਂ। ਇਹਨਾਂ ਦੇ ਜੋ ਇਸ ਕੇਸ ਦੇ ਵਿੱਚ ਜੋ ਕਾਰਨ ਦੱਸਿਆ ਜਾ ਰਿਹਾ ਹੈ, ਤਿੰਨ ਕਾਰਨ ਨੇ। ਇੱਕ ਤਾਂ ਜੋ ਖਾਲੀ ਪੇਟ ਦਾ ਸਭ ਨੂੰ ਪਤਾ ਕਾਰਨ ਹੈ ਹੀ ਹੈ। ਦੂਸਰੀ ਚੀਜ਼, ਉਹਨਾਂ ਨੇ ਆਪਣੇ ਘਰ ਦੇ ਵਿੱਚ ਇਹ ਇੰਜੈਕਸ਼ਨ ਲਗਵਾਏ ਸੀਗੇ, ਤੇ ਜੋ ਇੱਕ ਨਿਊਜ਼ ਚੈਨਲ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਲਾਸਟ ਡਾਕਟਰ ਨੂੰ ਵਿਜ਼ਿਟ ਮਾਰਚ ਦੇ ਵਿੱਚ ਕੀਤਾ ਸੀ। ਇਹਦਾ ਮਤਲਬ ਕਿ ਉਹ ਆਪ ਹੀ ਕਿਤੋਂ ਮੰਗਵਾ ਕੇ ਗਲੂਟਾਥਾਇਨ ਜਾਂ ਵਿਟਾਮਿਨ ਸੀ ਦੇ ਇੰਜੈਕਸ਼ਨ ਲਗਾਏ ਜਾ ਰਹੇ ਸੀ।
YouTube ਸਾਡਾ ਨਾ ਜਿਹੜਾ ਬਹੁਤ ਜ਼ਿਆਦਾ ਮਿਸਗਾਈਡ ਕਰ ਦਿੰਦਾ ਹੈ। ਜਿਹੜੇ ਆਡੀਅੰਸ ਹੈ ਨਾ, ਉਹਨਾਂ ਨੂੰ ਲੱਗਦਾ ਵੀ ਅਸੀਂ ਇੱਥੋਂ ਸਿੱਖ ਲਾਂਗੇ। ਜਿਵੇਂ ਸ਼ੇਫਾਲੀ ਦਾ ਤੁਸੀਂ ਕੇਸ ਦੱਸਿਆ ਵੀ ਖੁਦ ਘਰ ਮੰਗਵਾ ਕੇ ਉਹਨਾਂ ਨੇ ਇੰਜੈਕਸ਼ਨ ਜਿਹੜਾ ਅਪਲਾਈ ਕੀਤਾ, ਪਰ ਉਹਦਾ ਰਿਐਕਸ਼ਨ ਬੀਪੀ ਡਾਊਨ ਕਰ ਗਿਆ। ਤੇ ਜਿਵੇਂ ਤੁਹਾਡੇ ਕੋਲ ਪੇਸ਼ੈਂਟਸ ਆਉਂਦੇ, ਸਭ ਤੋਂ ਪਹਿਲਾਂ ਤੁਸੀਂ ਉਹਨਾਂ ਦਾ ਸਾਰੀ ਬਾਡੀ ਮੋਨੀਟਰ ਕਰਦੇ ਹੋ ਤਾਂ ਕਿ ਕੋਈ ਪ੍ਰੋਬਲਮ ਫਰਦਰ ਉਹਨਾਂ ਨੂੰ ਨਾ ਆ ਸਕੇ?
ਦੇਖੋ, ਇੱਕ ਡਿਗਰੀ ਲੈਣ ਦਾ ਭਾਵ ਇਹ ਨਹੀਂ ਹੁੰਦਾ ਕਿ ਤੁਸੀਂ ਤਿੰਨ ਸਾਲ ਸਿਰਫ ਇੱਕ ਜਗ੍ਹਾ 'ਤੇ ਜਾ ਕੇ ਪੜ੍ਹਾਈ ਕਰਦੇ ਹੋ। ਤੁਸੀਂ ਐਕਸਪੀਰੀਅੰਸ ਗੈਦਰ ਕਰਦੇ ਹੋ, ਤੁਸੀਂ ਪੇਸ਼ੈਂਟਸ ਨਾਲ ਗੱਲਾਂ ਕਰਦੇ ਹੋ, ਤੁਸੀਂ ਪੇਸ਼ ਤੁਹਾਨੂੰ ਤੁਹਾਡੇ ਉੱਪਰ ਸੀਨੀਅਰਸ ਬੈਠੇ ਹੁੰਦੇ ਆ ਜੋ ਤੁਹਾਨੂੰ ਸਹੀ ਤੇ ਗਲਤ ਦੇ ਵਿੱਚ ਫਰਕ ਦੱਸਦੇ ਆ। ਵਨ ਹੰਡਰਡ ਥਾਊਸੈਂਡ ਤੋਂ ਵੱਧ ਫੋਲੋਅਰਸ ਨੇ ਜਿਹੜੇ ਤੁਹਾਨੂੰ ਆਪਣੀ ਸਕਿਨ ਨੂੰ ਬੈਟਰ ਕਰਨ ਦੇ ਲਈ ਤੁਹਾਨੂੰ ਕੀ ਖਾਣਾ ਚਾਹੀਦਾ ਹੈ, ਕੋਲੇਜਨ ਸਪਲੀਮੈਂਟਸ ਆਉਂਦੇ ਆ, ਕੋਲੇਜਨ ਸ਼ਾਟਸ ਆਉਂਦੇ ਆ, ਕੋਲੇਜਨ ਸ਼ੇਕਸ ਆਉਂਦੇ ਆ, ਗਲੂਟਾਥਿਓਨ ਚੱਲ ਰਿਹਾ ਅੱਜ ਕੱਲ੍ਹ ਜੋ ਓਵਰ ਦਾ ਕਾਊਂਟਰ ਮਿਲ ਜਾਂਦਾ ਹੈ, ਤੁਹਾਨੂੰ ਸਾਰਾ ਕੁਝ ਮਿਲ ਜਾਏਗਾ। ਬਟ ਇਹ ਸਾਰਾ ਕੁਝ ਅਨਰੈਗੂਲੇਟਡ ਹੈ। We don't know ਕਿ ਇਹ ਜਿਹੜੀ ਤੁਸੀਂ ਦਵਾਈਆਂ ਔਨਲਾਈਨ ਮੰਗਾ ਰਹੇ ਹੋ, ਇਹ ਕਿੰਨਾ ਕੁ ਤੁਹਾਨੂੰ ਬੈਨੀਫਿਟ ਕਰ ਰਹੀਆਂ, ਕਿੰਨਾ ਕੁ ਤੁਹਾਨੂੰ ਹਾਰਮ ਕਰ ਰਹੀਆਂ। ਸੋ ਐਂਡ 'ਚ ਗੱਲ ਇੱਕੋ ਜਾ ਕੇ ਖਤਮ ਹੁੰਦੀ ਹੈ ਕਿ ਤੁਸੀਂ ਕਿਸੇ ਪੜ੍ਹੇ ਲਿਖੇ ਡਾਕਟਰ ਕੋਲ ਜਾਓ ਤਾਂ ਕਿ ਉਹ ਤੁਹਾਨੂੰ ਪ੍ਰੋਪਰਲੀ ਇੱਕ ਤਰੀਕੇ ਨਾਲ ਕਰ ਸਕੇ। ਦੇਖੋ, ਤੁਸੀਂ ਇੱਕ ਵਾਰ ਜਾ ਕੇ ਇੰਸਟਾਗ੍ਰਾਮ 'ਤੇ ਬਾਇਓਟਿਨ ਗਮੀਜ਼ ਪਾਓਗੇ ਨਾ, ਤੁਹਾਨੂੰ ਆਪਣੇ ਆਪ ਹੀ ਤੁਹਾਡੇ ਇੰਸਟਾਗ੍ਰਾਮ ਫੀਡ ਦੇ ਵਿੱਚ ਆਉਣ ਲੱਗ ਜਾਣਗੀਆਂ ਹਜ਼ਾਰਾਂ ਕੰਪਨੀਆਂ ਜਿਨ੍ਹਾਂ ਦੀਆਂ ਬਾਇਓਟਿਨ ਗਮੀਜ਼ ਹੁੰਦੀਆਂ। ਬਾਇਓਟਿਨ ਇੱਕ ਇਹਨੂੰ ਵਿਟਾਮਿਨ ਐਚ ਵੀ ਕਿਹਾ ਜਾਂਦਾ ਹੈ। ਵੈਸੇ ਵਿਟਾਮਿਨ ਐਚ ਹੁੰਦਾ ਨਹੀਂ ਹੈ, ਬਟ ਇਹਨੂੰ ਕਿਉਂਕਿ ਵਿਟਾਮਿਨ ਹੇਅਰ ਲਈ ਬਹੁਤ ਅੱਛਾ ਮੰਨਿਆ ਜਾਂਦਾ ਹੈ, ਨਹੁੰਆਂ ਲਈ ਅੱਛਾ ਮੰਨਿਆ ਜਾਂਦਾ, ਸਕਿਨ ਲਈ ਅੱਛਾ ਮੰਨਿਆ ਜਾਂਦਾ ਹੈ। ਪਰ ਬਾਇਓਟਿਨ ਸਪਲੀਮੈਂਟ ਦੀ ਲੋੜ ਉਹਨੂੰ ਹੀ ਹੈ ਜਿਹਨੂੰ ਐਕਚੁਅਲ ਦੇ ਵਿੱਚ ਬਾਇਓਟਿਨ ਡੈਫੀਸ਼ੀਐਂਸੀ ਹੈ, ਜਿਹਦੀ ਜੋ ਇੱਕ ਚੋਂ ਇੱਕ ਲੱਖ ਲੋਕਾਂ ਚੋਂ ਇੱਕ ਬੰਦੇ ਨੂੰ ਹੁੰਦੀ ਹੈ। ਆਪਾਂ ਇਹਨੂੰ ਓਵਰ ਸਪਲੀਮੈਂਟ ਕਰ ਸਕਦੇ ਹਾਂ ਤਾਂ ਸਾਈਡ ਇਫੈਕਟ ਵੀ ਕੋਈ ਨਹੀਂ ਹੈ, ਬਟ ਇਹਦਾ ਤੁਹਾਨੂੰ ਕੋਈ ਫਾਇਦਾ ਵੀ ਨਹੀਂ ਹੋਣ ਵਾਲਾ।
ਤੇ ਸੀਟੀਐਮ ਦੀ ਰੂਟੀਨ ਜਿਹੜੀ ਕਿ ਇਨਫਲੂਐਂਸਰਸ ਤੋਂ ਨਾ ਸਿੱਖ ਕੇ ਆਪਣੇ ਆਪ ਡਾਕਟਰਸ ਦੀ ਸਲਾਹ ਦੇ ਨਾਲ ਕਿਹੜੀ ਹੋਣੀ ਚਾਹੀਦੀ ਹੈ?
ਦੇਖੋ, ਸਭ ਤੋਂ ਇੰਪੋਰਟੈਂਟ ਤਾਂ ਹੈ ਕਿ ਮੇਰੀ ਜੋ ਸਲਾਹ ਹੈ ਕਿ ਹਰ ਪੇਸ਼ੈਂਟ ਨੂੰ, ਹਰ ਇੱਕ ਆਦਮੀ ਨੂੰ, ਹਰ ਲੇਡੀ, ਹਰ ਇੱਕ ਔਰਤ ਨੂੰ ਇੱਕ ਪ੍ਰੋਪਰ ਸਵੇਰੇ ਸਨਸਕਰੀਨ ਲਗਾਉਣਾ ਚਾਹੀਦਾ ਹੈ। ਸਨਸਕਰੀਨ ਤੁਸੀਂ ਆਪਣੇ ਹਿਸਾਬ ਦੇ ਨਾਲ ਡਾਕਟਰ ਨੂੰ ਪੁੱਛ ਕੇ ਕਿ ਤੁਹਾਡੀ ਸਕਿਨ ਕਿਸ ਤਰੀਕੇ ਦੀ ਹੈ, ਓਇਲੀ ਹੈ, ਡਰਾਈ ਹੈ ਕਿ ਕੰਬੀਨੇਸ਼ਨ ਹੈ, ਉਸ ਹਿਸਾਬ ਨਾਲ ਤੁਸੀਂ ਇੱਕ ਸਨਸਕਰੀਨ ਸਿਲੈਕਟ ਕਰੋ। ਉਸ ਤੋਂ ਬਾਅਦ ਕੁਝ ਡਾਕਟਰ ਦੇ ਹਿਸਾਬ ਨਾਲ ਤੁਸੀਂ ਹਰ ਚਾਰ ਚਾਰ ਘੰਟੇ ਬਾਅਦ ਸਨਸਕਰੀਨ ਰੀਅਪਲਾਈ ਕਰੋ, ਉਹ ਵੀ ਠੀਕ ਹੈ। ਬਟ ਜੇ ਤੁਸੀਂ ਇੰਡੋਰਸ ਹੋ, ਸਨਸਕਰੀਨ ਦੀ ਸ਼ਾਇਦ ਤੁਹਾਨੂੰ ਉਨੀ ਲੋੜ ਨਾ ਪਵੇ। ਹਾਲਾਂਕਿ ਸਨਸਕਰੀਨ ਤੁਹਾਨੂੰ ਅਲਟਰਾ ਵਾਇਲਟ ਬਲੂ ਲਾਈਟ ਤੋਂ ਵੀ ਬਚਾ ਕੇ ਰੱਖਦੀ ਹੈ, ਜੋ ਤੁਹਾਡੀ ਮੋਬਾਈਲ ਸਕਰੀਨ, ਲੈਪਟਾਪ ਦੇ ਵਿੱਚੋਂ ਨਿਕਲਦੀਆਂ ਨੇ। ਔਰ ਜਿਨ੍ਹਾਂ ਦੀ ਸਕਿਨ ਥੋੜ੍ਹੀ ਢਲਕਣੀ ਲੱਗ ਗਈ, ਲੇਡੀਜ਼ ਆਪਣੀ ਫੋਰਟੀ 'ਚ ਆ ਚੁੱਕੀਆਂ ਨੇ, ਫਿਫਟੀ 'ਚ ਆ ਚੁੱਕੀਆਂ ਨੇ, ਸੋ ਉਹਨਾਂ ਦੇ ਵਿੱਚ ਆਪਾਂ ਲੋ ਡੋਜ਼ ਲਗਾਉਣ ਨੂੰ ਟ੍ਰੈਟੀਨੋਇਨ, ਲੋ ਡੋਜ਼ ਸਮਥਿੰਗ ਜੋ ਸਕਿਨ ਨੂੰ ਟਾਈਟ ਕਰੇ, ਉਹ ਤੁਸੀਂ ਲਗਾਉਣ ਨੂੰ ਦੇ ਸਕਦੇ ਹੋ। ਬਟ ਹਰ ਪੇਸ਼ੈਂਟ ਦੇ ਲਈ it should be customised. ਇੱਦਾਂ ਨਹੀਂ ਹੈ ਕਿ ਸਾਰਿਆਂ ਨੂੰ ਇੱਕੋ ਚੀਜ਼ ਚੱਲ ਰਹੀ ਹੈ ਤੇ ਸਾਰਿਆਂ ਨੂੰ ਇੱਕੋ ਚੀਜ਼ ਰਿਜ਼ਲਟ ਆਏਗਾ।
ਕਿਸੇ ਸੈਲੀਬ੍ਰਿਟੀ ਨੂੰ ਦੇਖ ਲੈਂਦਾ ਤਾਂ ਉੱਥੇ ਜੱਜਮੈਂਟ ਸ਼ੁਰੂ ਹੋ ਜਾਂਦੀ ਕਿ ਇਹਨੇ ਆਪਣੇ ਮੂੰਹ ਤੇ ਕੀ ਕਰਵਾ ਲਿਆ ਆਖਿਰ। ਇਹ ਕਮੈਂਟ ਸੈਕਸ਼ਨ ਦੇ ਵਿੱਚ ਹੋਣਾ ਸ਼ੁਰੂ ਹੋ ਜਾਂਦਾ। ਤੁਸੀਂ ਅ, ਦੱਸ ਸਕਦੇ ਹੋ ਕਿਹੜੇ ਕਿਹੜੇ ਟ੍ਰੀਟਮੈਂਟ ਜਿਹੜੇ ਨੇ ਸੇਫ ਪ੍ਰੋਸੀਜਰ ਦੇ ਨਾਲ ਹੋ ਸਕਦੇ ਆ?
ਦੇਖੋ, ਟਰੀਟਮੈਂਟਸ ਜੇ ਇੱਕ ਕੁਆਲੀਫਾਈਡ ਡਾਕਟਰ ਦੇ ਹੱਥੋਂ ਹੋਣ ਤਾਂ ਆਲਮੋਸਟ ਐਵਰੀਥਿੰਗ is safe, ਇਹ ਮੈਂ ਗੱਲ ਪਹਿਲੇ ਕਹਿਣਾ ਚਾਹੂੰਗਾ। ਜੇ ਤੁਹਾਡੇ ਫੇਸ 'ਤੇ ਰਿੰਕਲਸ ਨੇ, ਝੁਰੜੀਆਂ ਪੈਂਦੀਆਂ ਨੇ, ਫਾਈਨ ਲਾਈਨਸ ਨੇ, ਉਹਦੇ ਲਈ Botox is one of the best thing ਤੁਸੀਂ ਜੋ ਆਪਣੇ ਫੇਸ 'ਤੇ ਕਰਾ ਸਕਦੇ ਹੋ, ਪ੍ਰੋਵਾਈਡਡ ਕਿ ਤੁਸੀਂ ਉਹ ਇੱਕ ਕੁਆਲੀਫਾਈਡ ਡਾਕਟਰ ਤੋਂ ਕਰਾ ਰਹੇ ਹੋ। ਉਹਦਾ ਰਿਜ਼ਲਟ ਅਪਰੋਕਸੀਮੇਟਲੀ, ਬੋਟੌਕਸ ਇੱਕ ਬ੍ਰਾਂਡ ਨੇਮ ਹੈ ਜਿਹਨੂੰ ਆਪਾਂ ਬੋਟੂਲਿਨਮ ਟੌਕਸਿਨ ਕਹਿੰਦੇ ਹਾਂ, ਉਹ ਲਗਵਾ ਸਕਦੇ ਹੋ। ਉਹਦਾ effect depending on the brand eight to ten months ਤੱਕ ਰਹਿੰਦਾ ਹੈ। ਫਿਲਰ, ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਫੇਸ ਦੇ ਵਿੱਚ ਵੋਲਿਊਮ ਘੱਟ ਗਿਆ ਹੈ, ਤੁਹਾਡਾ ਫੇਸ ਢਿਲਕਣ ਲੱਗ ਗਿਆ ਹੈ, ਤਾਂ ਫਿਲਰਸ ਉਹਦੇ 'ਚ ਬਹੁਤ ਅੱਛੇ ਨੇ। ਬਟ ਫਿਲਰਸ ਦੀਆਂ ਕੁਝ ਕੰਪਲੀਕੇਸ਼ਨਸ ਵੀ ਹੁੰਦੀਆਂ ਨੇ। ਜੇ ਗਲਤੀ ਨਾਲ ਫਿਲਰ ਤੁਹਾਡੀ ਕਿਸੇ ਬਲੱਡ ਦੀ ਆਰਟਰੀ ਦੇ ਵਿੱਚ ਜਾਂ ਵੇਨ ਦੇ ਵਿੱਚ ਚਲਾ ਜਾਏ, ਉਹਦੇ ਨਾਲ ਤੁਹਾਨੂੰ ਫਿਲਰ ਦੀਆਂ ਕੰਪਲੀਕੇਸ਼ਨਸ ਵੀ ਬਹੁਤ ਆਉਂਦੀਆਂ ਨੇ। ਕੁਝ ਲੋਕਾਂ ਦੇ ਉਹ ਫਿਲਰ ਦਾ ਜਿਹੜਾ ਕਲੌਟ ਹੁੰਦਾ ਹੈ, ਉਹ ਕਿਸੇ ਬਾਡੀ ਦੇ ਹੋਰ ਜਗ੍ਹਾ ਟਰੈਵਲ ਕਰਕੇ ਉਹਨੂੰ ਹਾਰਮ ਕਰ ਸਕਦਾ ਹੈ। ਡਾਕਟਰ ਤੁਹਾਨੂੰ ਇੱਕ ਇੱਕ ਲਾਈਨ ਤੱਕ ਹੀ ਗਾਈਡ ਕਰ ਸਕਦਾ, ਬਟ ਜੇ ਡਾਕਟਰ ਨੂੰ ਵੀ ਕਹੋਗੇ ਕਿ ਨਹੀਂ, ਮੈਨੂੰ ਆਪਣੀ ਇਹ ਇਮੇਜ ਮੇਨਟੇਨ ਕਰਨੀ ਹੈ ਤੇ ਮੈਨੂੰ ਇੰਨਾ ਫਿਲਰ ਪਾਓ, ਤੇ ਕਈ ਵਾਰ ਡਾਕਟਰਸ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾਂਦਾ ਬਾਈ ਦੀ ਸੈਲੀਬ੍ਰਿਟੀਜ਼ ਕਿ ਤੁਸੀਂ ਇਹ ਸਾਰੇ ਚੀਜ਼ਾਂ ਸਾਡੇ 'ਤੇ ਕਰੋ, ਤੇ ਉਹਨਾਂ ਨੂੰ ਕਰਨੀਆਂ ਪੈਂਦੀਆਂ ਨੇ ਇਹ ਚੀਜ਼ਾਂ। ਤੁਸੀਂ ਕਿਸ ਲੈਵਲ ਤੱਕ ਇਹ ਕਰਾਉਣਾ ਚਾਹੁੰਦੇ ਹੋ, it is entirely up to your personal choice. Doctor can only guide you ਕਿ ਅਸੀਂ ਇਸ ਲਿਮਿਟ ਤੱਕ ਕਰਾਂਗੇ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਅੱਜ ਅਸੀਂ ਇੱਕ ਖਾਸ ਟੌਪਿਕ ਤੇ ਚਰਚਾ ਕਰਨ ਵਾਲੇ ਹਾਂ। ਸਾਡੇ ਨਾਲ ਡਾਕਟਰ ਅਰਸ਼ਵਜੀਤ ਪੁਰੀ, ਐਮਡੀ ਡਰਮਾਟੋਲੋਜਿਸਟ ਮੌਜੂਦ ਨੇ। ਅਸੀਂ ਪੂਰੀ ਸਕਿਨ ਕਲੀਨਿਕ ਦੇ ਵਿੱਚ ਮੌਜੂਦ ਹਾਂ ਔਰ ਜੇਕਰ ਗੱਲਬਾਤ ਕੀਤੀ ਜਾਵੇ ਇਸ ਵੇਲੇ ਦੀ ਰੀਸੈਂਟ ਨਿਊਜ਼, ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਕਿ Shaifali Zariwala ਦੀ ਕਿਸ ਤਰੀਕੇ ਦੇ ਨਾਲ ਡੈਥ ਹੋਈ ਹੈ। ਉਸ ਦੇ ਵੱਲੋਂ ਐਂਟੀ ਏਜਿੰਗ ਇੰਜੈਕਸ਼ਨ ਜਿਹੜਾ ਹੈ ਉਹ ਖਾਲੀ ਪੇਟ ਲਗਵਾਇਆ ਗਿਆ ਸੀਗਾ, ਜਿਸ ਦੇ ਕਰਕੇ ਉਸ ਦਾ ਬੀਪੀ ਡਾਊਨ ਹੋ ਗਿਆ ਤੇ ਅ, ਜਿਹੜਾ ਕਾਰਡੀਅਕ ਅਰੈਸਟ ਦੇ ਕਰਕੇ ਉਸ ਦੀ ਮੌਤ ਹੋ ਗਈ। ਉਸ ਤੋਂ ਬਾਅਦ ਇਹ ਜਿਹੜਾ ਟੌਪਿਕ ਕਾਫੀ ਹਾਈਲਾਈਟ ਹੋ ਗਿਆ ਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਡਰ ਬੈਠ ਚੁੱਕਿਆ ਹੈ ਕਿ ਜਿਹੜੇ ਐਂਟੀ ਏਜਿੰਗ ਇੰਜੈਕਸ਼ਨ ਹੋਣ, ਸਕਿਨ ਵਾਈਟਨਿੰਗ ਇੰਜੈਕਸ਼ਨ ਹੋਣ, ਬੋਟੌਕਸ ਹੋਵੇ, ਫਿਲਰਸ ਹੋਵੇ, ਇਹ ਸਾਰੇ ਇੱਕ ਕਾਜ਼ ਡੈਥ ਵੱਲ ਲੈ ਕੇ ਜਾਂਦੇ, ਕਿਉਂਕਿ ਕੁਛ ਨਾ ਕੁਛ ਸਾਈਡ ਇਫੈਕਟਸ ਇਹ ਕੈਮੀਕਲ ਚੀਜ਼ਾਂ ਦੇ ਜਾਂ ਇੰਜੈਕਸ਼ਨ ਦੇ ਹੁੰਦੇ। ਜੇ ਦੂਜੇ ਪਾਸੇ ਜੇਕਰ ਦੇਖਿਆ ਜਾਵੇ, ਅੱਜ ਕੱਲ੍ਹ ਸਮਾਂ ਇਹੋ ਜਿਹਾ ਵੀ ਲੋਕ ਦਵਾਈਆਂ ਬਹੁਤ ਜ਼ਿਆਦਾ ਲੈਂਦੇ ਨੇ ਤੇ ਦਵਾਈਆਂ ਦੇ ਵੀ ਅਸਰ ਕੁਛ ਨਾ ਕੁਛ ਸਾਈਡ ਇਫੈਕਟਸ ਹੁੰਦੇ ਆ। ਜੇ ਤੁਸੀਂ ਕਿਸੇ ਡਾਕਟਰ ਕੋਲ ਸਲਾਹ ਲਓਗੇ ਤਾਂ ਡਾਕਟਰ ਤੁਹਾਨੂੰ ਹਮੇਸ਼ਾ ਹੀ ਕਹਿੰਦਾ ਕਿ ਖਾਲੀ ਪੇਟ ਜਿਹੜੀ ਹੈ ਤੁਸੀਂ ਦਵਾਈ ਨਾ ਖਾਓ। ਉੱਦਾਂ ਹੀ ਇੰਜੈਕਸ਼ਨ ਦਾ ਵੀ ਜਿਹੜਾ ਰਿਐਕਸ਼ਨ ਖਾਲੀ ਪੇਟ ਤੇ ਅਸਰ ਇਸੇ ਤਰੀਕੇ ਦਾ ਦੇਖਣ ਨੂੰ ਮਿਲੇਗਾ। ਸਾਡੇ ਨਾਲ ਡਾਕਟਰ ਅਸ਼ਵਜੀਤ ਪੂਰੀ ਮੌਜੂਦ ਨੇ, ਜੋ ਕਿ ਇੱਕ ਡਰਮਾਟੋਲੋਜਿਸਟ ਨੇ, ਐਮਡੀ ਨੇ। ਉਹਨਾਂ ਤੋਂ ਖਾਸ ਚੀਜ਼ਾਂ ਪੁੱਛਾਂਗੇ ਕੀ ਇਹੋ ਜਿਹਾ ਇੰਜੈਕਸ਼ਨਸ ਜਿਹੜੇ ਟਰੀਟਮੈਂਟ ਅੱਜ ਕੱਲ੍ਹ ਚੱਲ ਰਹੇ ਨੇ, ਉਹਨਾਂ ਦੇ ਵਿੱਚ ਕੀ ਇਹੋ ਜਿਹਾ ਖਾਸ ਹੈ, ਕਿਵੇਂ ਸਾਡੇ ਸਕਿਨ ਦੇ ਉੱਤੇ ਅਸਰ ਪਾਣਗੇ ਤੇ ਕਿਵੇਂ ਸਾਈਡ ਇਫੈਕਟਸ ਵੀ ਉਸ ਚੀਜ਼ ਦੇ ਹੋ ਸਕਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਗਲੂਟਾਥਾਇਨ ਦੀ, ਜਿਹੜੀ ਉਹਨਾਂ ਦੇ ਡੈਥ ਦੇ ਵਿੱਚ ਇੱਕ ਕਾਰਨ ਦੱਸਿਆ ਜਾ ਰਿਹਾ ਹੈ, ਇਹਦੇ ਬਾਰੇ ਮੈਂ ਸਭ ਤੋਂ ਪਹਿਲੇ ਜਨਤਾ ਨੂੰ ਦੱਸਣਾ ਚਾਹਾਂਗਾ ਕਿ ਜੋ ਹੁਣ ਤੱਕ ਇਨਫੋਰਮੇਸ਼ਨ ਆਈ ਹੈ, ਉਹਦੇ 'ਚ ਇਹ ਹੈ ਕਿ ਉਹ ਇੱਕ ਦਿਨ ਤੋਂ ਫਾਸਟਿੰਗ ਕਰ ਰਹੇ ਸੀ ਤੇ ਦੂਸਰੀ ਗੱਲ, ਉਹਨਾਂ ਨੇ ਖਾਲੀ ਪੇਟ ਗਲੂਟਾਥਾਇਨ ਦਾ ਇੰਜੈਕਸ਼ਨ ਲਗਾਇਆ। ਗਲੂਟਾਥਾਇਨ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਅੱਛਾ ਐਂਟੀਆਕਸੀਡੈਂਟ ਮੰਨਿਆ ਜਾਂਦਾ ਹੈ। ਇਹਨੂੰ ਕੈਂਸਰ ਸਪੈਸ਼ਲਿਸਟ ਕੈਂਸਰ ਦੇ ਸਾਈਡ ਇਫੈਕਟ ਘਟਾਉਣ ਦੇ ਲਈ ਨਾਲ ਪੇਸ਼ੈਂਟਸ ਨੂੰ ਦਿੰਦੇ ਨੇ। ਇਹਦੇ ਹੋਰ ਵੀ ਬਹੁਤ ਅੱਛੇ ਲੋਕਾਂ ਦੇ ਵਿੱਚ ਫਾਇਦੇ ਹੁੰਦੇ ਨੇ, ਬਟ ਆਈਵੀ ਗਲੂਟਾਥਾਇਨ ਹੁਣੇ ਤੱਕ ਕੋਈ ਵੀ ਕੰਟਰੀ ਵੱਲੋਂ ਅਪਰੂਵਡ ਨਹੀਂ ਹੈ ਕਿ ਆਪਾਂ ਇਹਨੂੰ ਆਈਵੀ ਲਗਾ ਸਕਦੇ ਹਾਂ। ਇਸ ਤੋਂ ਬਾਅਦ ਕਿ ਫਿਲੀਪੀਨਸ ਦੇ ਅੰਦਰ ਐਫ ਡੀ ਏ, ਉਹਨਾਂ ਦੀ ਜਿਹੜੀ ਗਵਰਨਮੈਂਟ ਹੈ, ਉਹਨੇ ਗਲੂਟਾਥਾਇਨ ਇੰਜੈਕਸ਼ਨ ਨੂੰ ਬੈਨ ਵੀ ਕੀਤਾ ਹੋਇਆ, ਕਿਉਂਕਿ ਉਹਦੇ ਨਾਲ ਬੜੀ ਵਾਰ ਡਰੱਗ ਰਿਐਕਸ਼ਨਸ ਤੇ ਲੋਕਾਂ ਦੀਆਂ ਮੌਤ ਵੀ ਹੋਈਆਂ ਨੇ ਫਿਲੀਪੀਨਸ 'ਚ। ਅਸੀਂ ਵੀ ਆਈਵੀ ਗਲੂਟਾਥਾਇਨ ਨਹੀਂ ਲਗਾਉਂਦੇ। ਇਹਦੇ ਇਫੈਕਟਸ ਤਾਂ ਪੇਸ਼ੈਂਟ ਨੂੰ ਅੱਛੇ ਲੱਗਦੇ ਨੇ ਕਿ ਪੇਸ਼ੈਂਟ ਦੀ ਫੁੱਲ ਬਾਡੀ ਦੇ ਉੱਤੇ ਪਿਗਮੈਂਟੇਸ਼ਨ ਘੱਟ ਜਾਂਦੀ ਹੈ। ਆਪਾਂ ਕੁਝ ਪੇਸ਼ੈਂਟਸ ਇਹਨੂੰ ਇੱਕ ਕੰਟਰੋਲਡ ਖਾਣ ਦੀ ਡੋਜ਼ ਦੇ ਵਿੱਚ ਛਾਈਆਂ ਲਈ ਵੀ ਵਰਤਦੇ ਹਾਂ, ਬਟ ਇਹਦੇ ਇੰਜੈਕਸ਼ਨ ਸੇਫ ਨਹੀਂ ਮੰਨੇ ਜਾਂਦੇ, ਨਾ ਹੀ ਅਸੀਂ ਲਗਾਉਂਦੇ ਹਾਂ। ਇਸ ਕਰਕੇ ਬਹੁਤ ਹੀ ਜ਼ਰੂਰੀ ਹੈ ਕਿ ਤੁਸੀਂ ਇੱਕ ਕੁਆਲੀਫਾਈਡ ਸਕਿਨ ਸਪੈਸ਼ਲਿਸਟ ਕੋਲ ਜਾਓ, ਉਹਨਾਂ ਤੋਂ ਰਾਏ ਲਓ ਤੇ ਜਿਸ ਤਰੀਕੇ ਨਾਲ ਤੁਹਾਨੂੰ ਉਹ ਦੱਸਦੇ ਨੇ ਦਵਾਈਆਂ ਨੂੰ ਉਪਯੋਗ ਕਰਨ ਬਾਰੇ, ਤੁਸੀਂ ਉਸ ਤਰੀਕੇ ਨਾਲ ਉਪਯੋਗ ਕਰੋ ਤਾਂ ਕਿ ਤੁਹਾਨੂੰ ਉਹ ਦਵਾਈਆਂ ਦਾ ਇਫੈਕਟ ਆਵੇ, ਉਸ ਤਰੀਕੇ ਦਾ ਸਾਈਡ ਇਫੈਕਟ ਨਾ ਆਵੇ ਜੋ ਸਾਨੂੰ ਨਿਊਜ਼ ਦੇ ਵਿੱਚ ਇਸ ਟਾਈਮ 'ਤੇ ਸੁਣਨ ਨੂੰ ਮਿਲ ਰਿਹਾ।
ਜੀ, ਤਾਂ ਸਰ, ਜਿਵੇਂ ਹੁਣ ਉਹਨਾਂ ਨੇ ਜਿਹੜਾ ਇੰਜੈਕਸ਼ਨ ਤੁਸੀਂ ਦੱਸ ਰਹੇ ਹੋ ਕਿ ਫਿਲੀਪੀਨਸ ਦੇ ਵਿੱਚ ਬੈਨ ਹੋ ਚੁੱਕਿਆ, ਹਜੇ ਇੱਥੇ ਲੋਕ ਨਹੀਂ ਯੂਜ਼ ਕਰਦੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਬਾਲੀਵੁੱਡ ਐਕਟਰਸਸ ਹੋਣ ਜਾਂ ਸਾਡੀ ਇੰਡਸਟਰੀ ਦੇ ਵਿੱਚ ਜਿਹੜਾ ਗਲੈਮਰਸ ਫੇਸਿਸ ਨੇ ਨਾ, ਉਹਨਾਂ ਨੂੰ ਹਮੇਸ਼ਾ ਯੰਗ ਤੇ ਜਿਹੜਾ ਬਿਲਕੁਲ ਬਲੈਮਿਸ਼ਸ ਫਰੀ ਹੋਣਾ ਦੇਖਣਾ ਉਹਨਾਂ ਲਈ ਇੰਪੋਰਟੈਂਟ ਹੈ। ਉਹਨਾਂ ਨੂੰ ਇਹ ਲੱਗਦਾ ਵੀ ਜੇ ਅਸੀਂ ਆਪਣੇ ਫੇਸ ਦੇ ਫੇਸ ਲਿਫਟਿੰਗ ਕਰਾਵਾਂਗੇ, ਸਾਰੀ ਚੀਜ਼ਾਂ ਆਪਣੇ ਬਾਡੀ ਦੇ ਨਾਲ ਨਾਲ ਫੇਸ ਦਾ ਵੀ ਧਿਆਨ ਰੱਖਾਂਗੇ ਤੇ ਸਾਨੂੰ ਸਾਡਾ ਕਰੀਅਰ ਜਿਹੜਾ ਸਟਰੋਂਗ ਹੋਏਗਾ। ਤੇ ਜਿਵੇਂ ਹੁਣ ਇਹਨਾਂ ਦਾ ਸਾਈਡ ਇਫੈਕਟ ਸੀ, ਕੀ ਇਹਦਾ ਕਾਰਨ ਤੁਸੀਂ ਦੱਸ ਸਕਦੇ ਹੋ ਵੀ ਖਾਲੀ ਪੇਟ ਹੋਣ ਕਰਕੇ ਜਿਹੜਾ ਜ਼ਿਆਦਾ ਰਿਐਕਟ ਕੀਤਾ?
ਦੇਖੋ, ਸਾਡੇ ਕੋਲ ਵੀ ਜਿਵੇਂ ਪੇਸ਼ੈਂਟਸ ਆਉਂਦੇ ਨੇ, ਸਾਡੇ ਕੋਲ ਵੀ ਕੁਛ ਇੰਸਟਾਗ੍ਰਾਮ ਇਨਫਲੂਐਂਸਰ, ਸੈਲੀਬ੍ਰਿਟੀਜ਼ ਆਉਂਦੇ ਨੇ ਤੇ ਉਹਨਾਂ ਨੂੰ ਹੁੰਦਾ ਕਿਉਂਕਿ ਉਹਨਾਂ ਦਾ ਪ੍ਰੋਫੈਸ਼ਨ ਇਹ ਡਿਮਾਂਡ ਕਰਦਾ ਕਿ ਉਹ ਸੋਹਣੇ ਲੱਗਣ ਤੇ ਉਹਨਾਂ ਦਾ ਫੇਸ ਬਿਲਕੁਲ ਕੋਈ ਵੀ ਉੱਤੇ ਦਾਗ ਨਾ ਹੋਵੇ। ਸੋ ਸਾਨੂੰ ਕਦੀ ਕਦੀ ਉਸ ਤਰੀਕੇ ਦਵਾਈਆਂ ਦੇਣੀਆਂ ਪੈਂਦੀਆਂ। ਅਸੀਂ ਪਰਸਨਲੀ ਆਈਵੀ ਇੰਜੈਕਸ਼ਨਸ ਨਹੀਂ ਲਗਾਉਂਦੇ, ਨਾ ਹੀ ਕੋਈ ਡਰਿਪ ਲਗਾਉਂਦੇ ਹਾਂ। ਇਹਨਾਂ ਦੇ ਜੋ ਇਸ ਕੇਸ ਦੇ ਵਿੱਚ ਜੋ ਕਾਰਨ ਦੱਸਿਆ ਜਾ ਰਿਹਾ ਹੈ, ਤਿੰਨ ਕਾਰਨ ਨੇ। ਇੱਕ ਤਾਂ ਜੋ ਖਾਲੀ ਪੇਟ ਦਾ ਸਭ ਨੂੰ ਪਤਾ ਕਾਰਨ ਹੈ ਹੀ ਹੈ। ਦੂਸਰੀ ਚੀਜ਼, ਉਹਨਾਂ ਨੇ ਆਪਣੇ ਘਰ ਦੇ ਵਿੱਚ ਇਹ ਇੰਜੈਕਸ਼ਨ ਲਗਵਾਏ ਸੀਗੇ ਤੇ ਜੋ ਇੱਕ ਨਿਊਜ਼ ਚੈਨਲ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਲਾਸਟ ਡਾਕਟਰ ਨੂੰ ਵਿਜ਼ਿਟ ਮਾਰਚ ਦੇ ਵਿੱਚ ਕੀਤਾ ਸੀ। ਇਹਦਾ ਮਤਲਬ ਕਿ ਉਹ ਆਪ ਹੀ ਕਿਤੋਂ ਮੰਗਵਾ ਕੇ ਗਲੂਟਾਥਾਇਨ ਜਾਂ ਵਿਟਾਮਿਨ ਸੀ ਦੇ ਇੰਜੈਕਸ਼ਨ ਲਗਾਏ ਜਾ ਰਹੇ ਸੀ। ਗਲੂਟਾਥਾਇਨ ਖਾਲੀ ਪੇਟ, it is known ਕਿ ਉਹ ਤੁਹਾਡਾ ਬੀਪੀ ਘਟਾ ਸਕਦਾ ਹੈ, ਇਲੈਕਟ੍ਰੋਲਾਈਟ ਇੰਬੈਲੈਂਸ ਕਰ ਸਕਦਾ ਹੈ। ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਇੱਕ ਕੁਆਲੀਫਾਈਡ ਡਾਕਟਰ ਕੋਲ ਜਾਓ ਤੁਸੀਂ ਉਹ ਕੁਆਲੀਫਾਈਡ ਡਾਕਟਰ ਨੂੰ, ਇੱਕ ਵੈਬਸਾਈਟ ਹੈ W W W dot I A D V L dot O R G, ਉੱਥੇ ਜਾ ਕੇ ਤੁਸੀਂ ਸਰਚ ਕਰ ਸਕਦੇ ਹੋ ਕਿ ਜੇ ਡਾਕਟਰ ਨੂੰ ਤੁਸੀਂ ਦਿਖਾ ਰਹੇ ਹੋ ਇਸ ਟਾਈਮ ਦੇ ਉੱਤੇ, ਕੀ ਉਹ ਇੱਕ ਕੁਆਲੀਫਾਈਡ ਸਕਿਨ ਸਪੈਸ਼ਲਿਸਟ ਹੈ ਕਿ ਨਹੀਂ। ਉਹਦੇ 'ਤੇ ਤੁਹਾਨੂੰ ਆਪਣੀ ਸਟੇਟ ਦਾ ਪਾ ਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਡਾਕਟਰ ਨੂੰ ਕੋਲ ਡਿਗਰੀ ਹੈ ਕਿ ਨਹੀਂ, ਤੇ ਤੁਸੀਂ ਉਸੇ ਡਾਕਟਰ ਕੋਲ ਜਾਓ ਜਿਹਦੇ ਕੋਲ ਕੁਆਲੀਫਿਕੇਸ਼ਨ ਹੋਵੇ। ਜੇ ਆਪਾਂ ਕੁਆਲੀਫਾਈਡ ਡਾਕਟਰ ਕੋਲ ਜਾਵਾਂਗੇ, ਉਹਦੀ ਰਾਏ ਮੰਨਾਂਗੇ, ਪ੍ਰੋਪਰ ਕਰਾਂਗੇ, ਤਾਂ ਅਸੀਂ ਬਹੁਤ ਹੀ ਅੱਛੀ ਫਲੋਲੈਸ ਸਕਿਨ ਪਾ ਸਕਦੇ ਹਾਂ ਵਿਦਆਊਟ ਐਨੀ ਸਾਈਡ ਇਫੈਕਟ, ਜੋ ਅਸੀਂ ਸੁਣਦੇ ਪਏ ਹਾਂ।
ਅ, ਜਿਵੇਂ ਤੁਸੀਂ ਦੱਸਿਆ ਵੀ ਕੁਆਲੀਫਾਈਡ ਡਾਕਟਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਅਗਰ ਤੁਸੀਂ ਕੋਈ ਸਕਰੀਨ ਸਕਿਨ ਟਰੀਟਮੈਂਟ ਲੈਂਦੇ ਹੋ ਤਾਂ। ਸਰ, YouTube ਸਾਡਾ ਨਾ ਜਿਹੜਾ ਬਹੁਤ ਜ਼ਿਆਦਾ ਮਿਸਗਾਈਡ ਕਰ ਦਿੰਦਾ ਹੈ। ਜਿਹੜੀ ਆਡੀਅੰਸ ਹੈ ਨਾ, ਉਹਨਾਂ ਨੂੰ ਲੱਗਦਾ ਵੀ ਅਸੀਂ ਇੱਥੋਂ ਸਿੱਖ ਲਾਂਗੇ। ਜਿਵੇਂ ਸ਼ੇਫਾਲੀ ਦਾ ਤੁਸੀਂ ਕੇਸ ਦੱਸਿਆ ਵੀ ਖੁਦ ਘਰ ਮੰਗਵਾ ਕੇ ਉਹਨਾਂ ਨੇ ਇੰਜੈਕਸ਼ਨ ਜਿਹੜਾ ਅਪਲਾਈ ਕੀਤਾ, ਪਰ ਉਹਦਾ ਰਿਐਕਸ਼ਨ ਬੀਪੀ ਡਾਊਨ ਕਰ ਗਿਆ। ਅ, ਤੇ ਜਿਵੇਂ ਤੁਹਾਡੇ ਕੋਲ ਪੇਸ਼ੈਂਟਸ ਆਉਂਦੇ, ਸਭ ਤੋਂ ਪਹਿਲਾਂ ਤੁਸੀਂ ਉਹਨਾਂ ਦਾ ਸਾਰੀ ਬਾਡੀ ਮੋਨੀਟਰ ਕਰਦੇ ਹੋ ਤਾਂ ਕਿ ਅ, ਕੋਈ ਪ੍ਰੋਬਲਮ ਫਰਦਰ ਉਹਨਾਂ ਨੂੰ ਨਾ ਆ ਸਕੇ?
ਦੇਖੋ, ਇੱਕ ਡਿਗਰੀ ਲੈਣ ਦਾ ਭਾਵ ਇਹ ਨਹੀਂ ਹੁੰਦਾ ਕਿ ਤੁਸੀਂ ਤਿੰਨ ਸਾਲ ਸਿਰਫ ਇੱਕ ਜਗ੍ਹਾ 'ਤੇ ਜਾ ਕੇ ਪੜ੍ਹਾਈ ਕਰਦੇ ਹੋ। ਤੁਸੀਂ ਐਕਸਪੀਰੀਅੰਸ ਗੈਦਰ ਕਰਦੇ ਹੋ, ਤੁਸੀਂ ਪੇਸ਼ੈਂਟਸ ਨਾਲ ਗੱਲਾਂ ਕਰਦੇ ਹੋ, ਤੁਸੀਂ ਪੇਸ਼ ਤੁਹਾਨੂੰ ਤੁਹਾਡੇ ਉੱਪਰ ਸੀਨੀਅਰਸ ਬੈਠੇ ਹੁੰਦੇ ਆ ਜੋ ਤੁਹਾਨੂੰ ਸਹੀ ਤੇ ਗਲਤ ਦੇ ਵਿੱਚ ਫਰਕ ਦੱਸਦੇ ਆ। ਸੋਸ਼ਲ ਮੀਡੀਆ 'ਤੇ ਪ੍ਰੋਬਲਮ ਕੀ ਹੈ? ਇੱਕ ਹੁੰਦੀ ਓਵਰ ਕੌਨਫੀਡੈਂਸ ਤੇ ਅੰਡਰ ਐਜੂਕੇਸ਼ਨ। ਇਹ ਇੱਕ ਬੜਾ ਹੀ ਘਾਤਕ ਕੰਬੀਨੇਸ਼ਨ ਹੈ ਜੋ ਸੋਸ਼ਲ ਮੀਡੀਆ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖੋ ਕਿ ਜਿਹੜਾ ਜਿਹਦੇ ਤੋਂ ਤੁਸੀਂ ਆਪਣੀ ਰਾਏ ਲੈ ਰਹੇ ਹੋ, ਜੇ ਤੁਸੀਂ ਆਪਣੀ ਸਕਿਨ ਦੇ ਟਿਪਸ, ਬਿਊਟੀ ਹੈਕਸ ਜਿਹਨੂੰ ਅਸੀਂ ਕਹਿੰਦੇ ਹਾਂ, ਤੁਸੀਂ ਲੈ ਰਹੇ ਹੋ, ਉਹ ਕਿੰਨਾ ਕੁ ਪੜ੍ਹਿਆ ਹੋਇਆ, ਉਹਦੀ ਕੀ ਕੁਆਲੀਫਿਕੇਸ਼ਨ ਹੈ। ਇੰਸਟਾਗ੍ਰਾਮ ਦੇ ਉੱਤੇ ਇੱਕ ਲੱਖ ਤੋਂ ਉੱਪਰ ਸੈਲੀਬ੍ਰਿਟੀ ਇਸ ਟਾਈਮ 'ਤੇ ਹੈ ਜਿਹਦੇ ਹਜ਼ਾਰ ਵਨ ਹੰਡਰਡ ਥਾਊਸੈਂਡ ਤੋਂ ਵੱਧ ਫੋਲੋਅਰਸ ਨੇ, ਜਿਹੜੇ ਤੁਹਾਨੂੰ ਆਪਣੀ ਸਕਿਨ ਨੂੰ ਬੈਟਰ ਕਰਨ ਦੇ ਲਈ ਤੁਹਾਨੂੰ ਕੀ ਖਾਣਾ ਚਾਹੀਦਾ ਹੈ, ਕੋਲੇਜਨ ਸਪਲੀਮੈਂਟਸ ਆਉਂਦੇ ਆ, ਕੋਲੇਜਨ ਸ਼ਾਟਸ ਆਉਂਦੇ ਆ, ਕੋਲੇਜਨ ਸ਼ੇਕਸ ਆਉਂਦੇ ਆ, ਗਲੂਟਾਥਿਓਨ ਚੱਲ ਰਿਹਾ ਅੱਜ ਕੱਲ੍ਹ ਜੋ ਓਵਰ ਦਾ ਕਾਊਂਟਰ ਮਿਲ ਜਾਂਦਾ ਹੈ।
ਹੂੰ
ਤੁਹਾਨੂੰ ਸਾਰਾ ਕੁਝ ਮਿਲ ਜਾਏਗਾ, ਤੁਸੀਂ ਉਹਨੂੰ ਘਰ ਬੈਠੇ ਬੈਠੇ ਬਹੁਤ ਆਰਾਮ ਨਾਲ ਆਰਡਰ ਵੀ ਕਰ ਲਓਗੇ, ਤੁਹਾਡੇ ਡੋਰ ਸਟੈਪ 'ਤੇ ਆ ਕੇ ਡਿਲੀਵਰੀ ਹੋ ਜਾਏਗੀ। ਬਟ ਇਹ ਸਾਰਾ ਕੁਝ ਅਨਰੈਗੂਲੇਟਡ ਹੈ। We don't know ਕਿ ਇਹ ਜਿਹੜੀ ਤੁਸੀਂ ਦਵਾਈਆਂ ਔਨਲਾਈਨ ਮੰਗਾ ਰਹੇ ਹੋ, ਇਹ ਕਿੰਨਾ ਕੁ ਤੁਹਾਨੂੰ ਬੈਨੀਫਿਟ ਕਰ ਰਹੀਆਂ, ਕਿੰਨਾ ਕੁ ਤੁਹਾਨੂੰ ਹਾਰਮ ਕਰ ਰਹੀਆਂ। ਸੋ ਐਂਡ 'ਚ ਗੱਲ ਇੱਕੋ ਜਾ ਕੇ ਖਤਮ ਹੁੰਦੀ ਹੈ ਕਿ ਤੁਸੀਂ ਕਿਸੇ ਪੜ੍ਹੇ ਲਿਖੇ ਡਾਕਟਰ ਕੋਲ ਜਾਓ ਤਾਂ ਕਿ ਉਹ ਤੁਹਾਨੂੰ ਪ੍ਰੋਪਰਲੀ ਇੱਕ ਤਰੀਕੇ ਨਾਲ ਕਰ ਸਕੇ।
ਹੂੰ
ਆਪਾਂ ਜੇ ਐਂਟੀ ਏਜਿੰਗ ਦਾ ਟਰੀਟਮੈਂਟ ਸ਼ੁਰੂ ਕਰ ਰਹੇ ਹਾਂ ਤਾਂ ਇਹਦਾ ਕੋਈ ਐਂਡ ਵੀ ਤਾਂ ਹੋਣਾ ਚਾਹੀਦਾ ਨਾ। There should be some end in sight.
ਜੀ
ਆਪਾਂ ਬੀਪੀ ਦੀ ਦਵਾਈ ਸ਼ੁਰੂ ਕਰਦੇ ਹਾਂ, ਪੇਸ਼ੈਂਟ ਨੂੰ ਆਪਾਂ ਡਾਕਟਰ ਕਹਿੰਦੇ ਨੇ ਕਿ ਤੁਸੀਂ ਨਮਕ ਘਟਾਓ ਤੇ ਹੌਲੀ ਹੌਲੀ ਭਾਰ ਘਟਾਉਣ ਦੇ ਨਾਲ ਨਾਲ ਹੋ ਸਕਦਾ ਹੈ ਕਿ ਅਸੀਂ ਤੁਹਾਡੀ ਦਵਾਈਆਂ ਹੌਲੀ ਹੌਲੀ ਘਟਾ ਕੇ ਬੰਦ ਵੀ ਕਰ ਸਕਦੇ ਆ ਡਾਕਟਰ। ਸੋ ਇੱਕ ਚੀਜ਼ ਦਾ ਐਂਡ ਸਟਾਰਟ ਪੁਆਇੰਟ ਹੋਣਾ ਚਾਹੀਦਾ ਤੇ ਇੱਕ ਦਾ ਐਂਡ ਪੁਆਇੰਟ ਵੀ ਨਾਲ ਜ਼ਰੂਰ ਹੋਣਾ ਚਾਹੀਦਾ। ਦੇਖੋ ਕਦੋਂ ਤੱਕ ਕਰਨਾ ਹੈ, ਕਿੰਨੀ ਦੇਰ ਤੱਕ ਕਰ ਪਾਓਗੇ ਤੁਸੀਂ ਇਹ।
ਜੀ
ਇਹ ਦਵਾਈਆਂ ਸਾਰੀਆਂ ਬਹੁਤ ਮਹਿੰਗੀਆਂ ਨੇ ਤੇ ਬਹੁਤ ਹੀ ਜ਼ਿਆਦਾ ਕੋਸਟਲੀ ਪੇਸ਼ੈਂਟਸ ਨੂੰ ਪੈਂਦੀਆਂ ਨੇ।
ਜੀ, ਜਿਵੇਂ ਤੁਸੀਂ ਦੱਸਿਆ ਵੀ ਦਵਾਈਆਂ ਬਹੁਤ ਮਹਿੰਗੀਆਂ ਨੇ, ਤੇ ਜ਼ਿਆਦਾਤਰ ਲੋਕਾਂ ਦਾ ਇਹ ਕਹਿਣਾ ਵੀ ਅਸੀਂ ਜਿਹੜੀ ਆ ਗਮੀ ਬੇਅਰ ਚੱਲਦੀ ਹੈ ਅੱਜ ਕੱਲ੍ਹ, ਕਿ ਉਹਦੇ ਵਿੱਚ ਤੁਸੀਂ ਅ, ਬਿਲਕੁਲ ਬਾਇਓਟਿਨ ਹੈ, ਉਹ ਸਕਿਨ ਨੂੰ ਵੀ ਬੈਟਰ ਕਰਦੀ, ਤੁਹਾਡੇ ਹੇਅਰ ਨੂੰ ਵੀ ਬੈਟਰ ਕਰਦੀ ਹੈ।
ਬਾਇਓਟਿਨ ਦੀਆਂ।
ਤਾਂ ਮੈਨੂੰ ਲੱਗਦਾ ਕਿ ਲੋਕਾਂ ਦਾ ਮੰਨਣਾ ਇਹ ਹੋ ਜਾਂਦਾ ਵੀ ਜ਼ਿਆਦਾਤਰ ਡਾਕਟਰ ਕੋਲ ਜਾਣ ਦੀ ਬਜਾਏ ਅਸੀਂ ਆਰਡਰ ਕਰਕੇ ਖੁਦ ਆਪਣੇ ਉੱਤੇ ਜਿਹੜਾ ਇੱਕ ਤਰੀਕੇ ਦੇ ਨਾਲ ਅਪਲਾਈ ਕਰਕੇ ਦੇਖ ਲਈਏ, ਖਾ ਕੇ ਦੇਖ ਲਈਏ, ਕੀ ਪਤਾ ਅਸਰ ਹੋ ਜਾਵੇ। ਤੇ ਉੱਥੇ ਨੁਕਸਾਨ ਕਿੰਨਾ ਕੁ ਇਸ ਚੀਜ਼ ਦਾ ਹੋ ਸਕਦਾ ਹੈ? ਇਹ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਨੇ। ਕੋਈ ਇਨਫਲੂਐਂਸਰ ਨੂੰ ਜੇ ਫੋਲੋ ਕਰਦਾ ਨਾ, ਤਾਂ ਉਹਨੂੰ ਦੇਖ ਕੇ ਚੀਜ਼ਾਂ ਮੰਗਵਾਉਣੀਆਂ ਸ਼ੁਰੂ ਕਰ ਦਿੰਦੇ ਆ।
ਦੇਖੋ, ਤੁਸੀਂ ਇੱਕ ਵਾਰ ਜਾ ਕੇ ਇੰਸਟਾਗ੍ਰਾਮ 'ਤੇ ਬਾਇਓਟਿਨ ਗਮੀਜ਼ ਪਾਓਗੇ ਨਾ, ਤੁਹਾਨੂੰ ਆਪਣੇ ਆਪ ਹੀ ਤੁਹਾਡੀ ਇੰਸਟਾਗ੍ਰਾਮ ਫੀਡ ਦੇ ਵਿੱਚ ਆਉਣ ਲੱਗ ਜਾਣਗੀਆਂ ਹਜ਼ਾਰਾਂ ਕੰਪਨੀਆਂ ਜਿਨ੍ਹਾਂ ਦੀਆਂ ਬਾਇਓਟਿਨ ਗਮੀਜ਼ ਹੁੰਦੀਆਂ।
ਬਾਇਓਟਿਨ ਇੱਕ, ਇਹਨੂੰ ਵਿਟਾਮਿਨ ਐਚ ਵੀ ਕਿਹਾ ਜਾਂਦਾ ਹੈ। ਵੈਸੇ ਵਿਟਾਮਿਨ ਐਚ ਹੁੰਦਾ ਨਹੀਂ ਹੈ, ਬਟ ਇਹਨੂੰ ਕਿਉਂਕਿ ਵਿਟਾਮਿਨ ਹੇਅਰ ਲਈ ਬਹੁਤ ਅੱਛਾ ਮੰਨਿਆ ਜਾਂਦਾ ਹੈ, ਨਹੁੰਆਂ ਲਈ ਅੱਛਾ ਮੰਨਿਆ ਜਾਂਦਾ, ਸਕਿਨ ਲਈ ਅੱਛਾ ਮੰਨਿਆ ਜਾਂਦਾ ਹੈ। ਪਰ ਬਾਇਓਟਿਨ ਸਪਲੀਮੈਂਟ ਦੀ ਲੋੜ ਉਹਨੂੰ ਹੀ ਹੈ ਜਿਹਨੂੰ ਐਕਚੁਅਲ ਦੇ ਵਿੱਚ ਬਾਇਓਟਿਨ ਡੈਫੀਸ਼ੀਐਂਸੀ ਹੈ, ਜਿਹਦੀ ਜੋ ਇੱਕ ਚੋਂ ਇੱਕ ਲੱਖ ਲੋਕਾਂ ਚੋਂ ਇੱਕ ਬੰਦੇ ਨੂੰ ਹੁੰਦੀ ਹੈ। ਆਪਾਂ ਇਹਨੂੰ ਓਵਰ ਸਪਲੀਮੈਂਟ ਕਰ ਸਕਦੇ ਤਾਂ ਸਾਈਡ ਇਫੈਕਟ ਵੀ ਕੋਈ ਨਹੀਂ ਹੈ, ਬਟ ਇਹਦਾ ਤੁਹਾਨੂੰ ਕੋਈ ਫਾਇਦਾ ਵੀ ਨਹੀਂ ਹੋਣ ਵਾਲਾ। ਇੱਕ ਦਿਲ ਦਿਲ ਖੁਸ਼ ਕਰਨ ਦੀ ਦਵਾਈ ਹੈ ਕਿ ਤੁਸੀਂ ਬਾਇਓਟਿਨ ਗਮੀਜ਼ ਖਾਈ ਜਾ ਰਹੇ ਹੋ, ਕੰਪਨੀ ਨੂੰ ਵੀ ਫਾਇਦਾ ਹੋ ਰਿਹਾ, ਤੁਹਾਨੂੰ ਲੱਗ ਰਿਹਾ ਕਿ ਤੁਹਾਨੂੰ ਫਾਇਦਾ ਹੋ ਰਿਹਾ, but at the end of the day there is not ਕੋਈ ਜ਼ਿਆਦਾ ਫਾਇਦਾ ਤੁਹਾਨੂੰ ਹੋਏਗਾ ਨਹੀਂ ਬਾਇਓਟਿਨ ਗਮੀਜ਼ ਖਾ ਕੇ, ਅੰਟਿਲ ਤੁਹਾਨੂੰ ਬਾਇਓਟਿਨ ਦੀ ਐਕਚੁਅਲ ਡੈਫੀਸ਼ੀਐਂਸੀ ਡਾਕਟਰ ਨੇ ਤੁਹਾਨੂੰ ਦੱਸੀ ਹੈ ਕਿ ਤੁਹਾਨੂੰ ਡੈਫੀਸ਼ੀਐਂਸੀ ਹੈ।
ਹੂੰ
ਉਸ ਤੋਂ ਇਲਾਵਾ ਇਹਦਾ ਕੋਈ ਇੰਨਾ ਫਾਇਦਾ ਨਹੀਂ ਹੈ। ਤੇ ਇੰਸਟਾਗ੍ਰਾਮ ਦੇ ਉੱਤੇ ਤੁਹਾਨੂੰ ਹਜ਼ਾਰਾਂ ਕੰਪਨੀਜ਼ ਮਿਲ ਜਾਣਗੀਆਂ ਜੋ ਬਾਇਓਟਿਨ ਵੇਚਣਗੀਆਂ, ਕੁਝ ਕੁਝ ਕੰਪਨੀ ਤੁਹਾਨੂੰ ਹੇਅਰ ਗਰੋਥ ਦਾ ਪ੍ਰੋਮਿਸ ਕਰਨਗੀਆਂ, ਤੁਹਾਨੂੰ ਕੰਪਨੀਜ਼ ਕਹਿਣਗੀਆਂ ਅਸੀਂ ਤੁਹਾਡੀ ਸਕਿਨ ਨੂੰ ਫਲਾਲੈਸ ਕਰ ਦਿਆਂਗੇ। ਅੱਜ ਕੱਲ੍ਹ ਇੱਕ ਸੀ ਟੀ ਐਮ ਨਵੀਂ ਚੀਜ਼, ਕਲੈਂਜ਼ਰ, ਟੋਨਰ, ਮੋਇਸਚਰਾਈਜ਼ਰ ਬਹੁਤ ਫੇਮਸ ਹੋਇਆ ਹੋਇਆ ਇੰਸਟਾਗ੍ਰਾਮ ਤੇ।
ਜੀ ਹੂੰ
ਇੱਕ ਬਹੁਤ ਵੱਡੀ us ਦੀ ਕੰਪਨੀ ਹੈ ਜਿਹਨੇ ਇਹਨੂੰ ਫੇਮਸ ਕੀਤਾ ਹੈ। ਇੰਨੀ ਲੋੜ ਨਹੀਂ, ਤੁਸੀਂ ਕਿੰਨੀ ਕੁ ਦੇਰ ਕਰ ਲੋਗੇ ਸਾਰਾ ਕੁਛ? ਤੁਸੀਂ ਕਿੰਨੀ ਕੁ ਦੇਰ ਆਪਣੇ ਆਪ ਦੇ ਉੱਤੇ ਦਸ ਹਜ਼ਾਰ ਦੇ ਪ੍ਰੋਡਕਟਸ ਪਰ ਮੰਥ ਲਾਈ ਚੱਲੋਗੇ? ਕਦੀ ਤਾਂ ਬੰਦ ਕਰੋਗੇ, ਤੇ ਜਦੋਂ ਬੰਦ ਕਰੋਗੇ ਤੁਹਾਡੀ ਕਹਾਣੀ ਉੱਥੇ ਹੀ ਸ਼ੁਰੂ ਹੋ ਜਾਏਗੀ ਜਿੱਥੇ ਤੁਸੀਂ ਜਿੱਥੇ ਤੁਹਾਡੀ ਕਹਾਣੀ ਉੱਥੇ ਖਤਮ ਹੋਏਗੀ ਜਿੱਥੇ ਸ਼ੁਰੂ ਕੀਤੀ ਸੀ ਤੁਸੀਂ। So there has to be a method ਕਿ ਤੁਸੀਂ ਸਟਾਰਟ ਇੱਦਾਂ ਕਰੋ, ਹੌਲੀ ਹੌਲੀ ਕਰੋ ਤੇ ਕੁਝ ਮੇਨਟੇਨੈਂਸ ਲਈ ਵੀ ਇੱਕ ਸਨਸਕ੍ਰੀਨ, ਨਾਈਟ ਕਰੀਮ ਦੇ ਉੱਤੇ ਆ ਕੇ ਤੁਸੀਂ ਐਂਡ ਕਰੋ। ਤਾਂ ਇਹ ਚੀਜ਼ ਤੁਹਾਡੀ ਕੋਸਟ ਇਫੈਕਟਿਵ ਵੀ ਹੋਣੀ ਚਾਹੀਦੀ ਹੈ।
ਕਾਸਟ ਇਫੈਕਟਿਵ ਜੇ ਤੁਸੀਂ ਦੇਖਿਆ, ਦੱਸਿਆ ਵੀ ਰੂਟੀਨ ਹੋਣੀ ਚਾਹੀਦੀ ਹੈ, ਤੇ ਕੀ ਕੀ ਚੀਜ਼ਾਂ ਜਿਹੜੀਆਂ ਨੇ ਆਪਣੀ ਰੂਟੀਨ ਦੇ ਵਿੱਚ ਯੂਜ਼ ਹੋਣੀਆਂ ਚਾਹੀਦੀਆਂ ਨੇ? ਸਾਡੀ ਆਡੀਅੰਸ ਜਿਹੜੀ ਹੈ ਹੁਣ ਚਾਹੁੰਦੀ ਹੈ ਕਿ ਜੇ ਅਸੀਂ ਡਾਕਟਰਸ ਕੋਲ ਜਾ ਰਹੇ ਹਾਂ ਤਾਂ ਸਾਨੂੰ ਸਲਾਹ ਵਧੀਆ ਮਿਲੇ। ਹੁਣ ਤੁਸੀਂ ਜੇ ਦੱਸ ਰਹੇ ਹੋ ਤੇ ਸੀ ਟੀ ਐਮ ਦੀ ਰੂਟੀਨ ਜਿਹੜੀ ਕਿ ਇਨਫਲੂਐਂਸਰਸ ਤੋਂ ਨਾ ਸਿੱਖ ਕੇ ਆਪਣੇ ਆਪ ਡਾਕਟਰਸ ਦੀ ਸਲਾਹ ਦੇ ਨਾਲ ਕਿਹੜੀ ਹੋਣੀ ਚਾਹੀਦੀ ਹੈ?
ਦੇਖੋ, ਸਭ ਤੋਂ ਇੰਪੋਰਟੈਂਟ ਤਾਂ ਹੈ ਕਿ ਮੇਰੀ ਜੋ ਸਲਾਹ ਹੈ ਕਿ ਹਰ ਪੇਸ਼ੈਂਟ ਨੂੰ, ਹਰ ਇੱਕ ਆਦਮੀ ਨੂੰ, ਹਰ ਲੇਡੀ, ਹਰ ਇੱਕ ਔਰਤ ਨੂੰ ਇੱਕ ਪ੍ਰੋਪਰ ਸਵੇਰੇ ਸਨਸਕਰੀਨ ਲਗਾਉਣਾ ਚਾਹੀਦਾ ਹੈ। ਸਨਸਕਰੀਨ ਤੁਸੀਂ ਆਪਣੇ ਹਿਸਾਬ ਦੇ ਨਾਲ ਡਾਕਟਰ ਨੂੰ ਪੁੱਛ ਕੇ ਕਿ ਤੁਹਾਡੀ ਸਕਿਨ ਕਿਸ ਤਰੀਕੇ ਦੀ ਹੈ, ਆਇਲੀ ਹੈ, ਡਰਾਈ ਹੈ ਕਿ ਕੰਬੀਨੇਸ਼ਨ ਹੈ, ਉਸ ਹਿਸਾਬ ਨਾਲ ਤੁਸੀਂ ਇੱਕ ਸਨਸਕਰੀਨ ਸਿਲੈਕਟ ਕਰੋ। ਉਸ ਤੋਂ ਬਾਅਦ ਕੁਝ ਡਾਕਟਰ ਦੇ ਹਿਸਾਬ ਨਾਲ ਤੁਸੀਂ ਹਰ ਚਾਰ ਚਾਰ ਘੰਟੇ ਬਾਅਦ ਸਨਸਕਰੀਨ ਰੀਅਪਲਾਈ ਕਰੋ, ਉਹ ਵੀ ਠੀਕ ਹੈ। ਬਟ ਜੇ ਤੁਸੀਂ ਇੰਡੋਰਸ ਹੋ, ਸਨਸਕਰੀਨ ਦੀ ਸ਼ਾਇਦ ਤੁਹਾਨੂੰ ਉਨੀ ਲੋੜ ਨਾ ਪਵੇ। ਹਾਲਾਂਕਿ ਸਨਸਕਰੀਨ ਤੁਹਾਨੂੰ ਅਲਟਰਾ ਵਾਇਲਟ ਬਲੂ ਲਾਈਟ ਤੋਂ ਵੀ ਬਚਾ ਕੇ ਰੱਖਦੀ ਹੈ ਜੋ ਤੁਹਾਡੀ ਮੋਬਾਈਲ ਸਕਰੀਨ, ਲੈਪਟਾਪ ਦੇ ਵਿੱਚੋਂ ਨਿਕਲਦੀਆਂ ਨੇ। ਰਾਤ ਨੂੰ ਡਿਪੈਂਡਿੰਗ ਕਿ ਤੁਹਾਡੀ ਕੀ ਨੀਡ ਹੈ ਸਕਿਨ ਦੀ, ਜੇ ਤੁਹਾਨੂੰ ਜੇ ਤੁਹਾਡੀਆਂ ਛਾਈਆਂ ਨੇ, ਤੁਹਾਡੇ ਫੇਸ 'ਤੇ ਪਿਗਮੈਂਟੇਸ਼ਨ ਹੈ, then something ਜੋ ਬਹੁਤ ਸਿੰਪਲ ਵਿਟਾਮਿਨ ਸੀ ਸੀਰਮਸ ਹੁੰਦੇ ਨੇ, ਕਿਸੇ ਡਾਕਟਰ ਦੇ ਨਾਲ ਲਿੱਤੇ ਹੋਏ serums, vitamin C serum, kojic acid serum ਜਿਹੜੇ ਹੁੰਦੇ ਨੇ, ਉਹ ਤੁਸੀਂ ਲਗਾ ਸਕਦੇ ਹੋ। ਹੁਣ ਜੇ ਕੋਈ ਬੰਦਾ ਜਿਨ੍ਹਾਂ ਦੀ ਸਕਿਨ ਥੋੜ੍ਹੀ ਢਲਕਣੀ ਲੱਗ ਗਈ, ਲੇਡੀਜ਼ ਆਪਣੀ ਫੋਰਟੀ 'ਚ ਆ ਚੁੱਕੀਆਂ ਨੇ, ਫਿਫਟੀ 'ਚ ਆ ਚੁੱਕੀਆਂ ਨੇ, ਸੋ ਉਹਨਾਂ ਦੇ ਵਿੱਚ ਆਪਾਂ ਲੋ ਡੋਜ਼ ਲਗਾਉਣ ਨੂੰ ਟ੍ਰੈਟੀਨੋਇਨ, ਲੋ ਡੋਜ਼ ਸਮਥਿੰਗ ਜੋ ਸਕਿਨ ਨੂੰ ਟਾਈਟ ਕਰੇ, ਉਹ ਤੁਸੀਂ ਲਗਾਉਣ ਨੂੰ ਦੇ ਸਕਦੇ ਹੋ। ਬਟ ਹਰ ਪੇਸ਼ੈਂਟ ਦੇ ਲਈ it should be customised. ਇੱਦਾਂ ਨਹੀਂ ਹੈ ਕਿ ਸਾਰਿਆਂ ਨੂੰ ਇੱਕੋ ਚੀਜ਼ ਚੱਲ ਰਹੀ ਹੈ ਤੇ ਸਾਰਿਆਂ ਨੂੰ ਇੱਕੋ ਚੀਜ਼ ਰਿਜ਼ਲਟ ਆਏਗਾ। ਕੁਝ ਲੋਕਾਂ ਨੂੰ ਚੀਜ਼ਾਂ ਨਾਲ ਰਿਐਕਸ਼ਨ ਵੀ ਹੋ ਸਕਦਾ ਹੈ। ਸੋ ਉਹ ਤਾਂ ਡਾਕਟਰ ਤੁਹਾਡੀ ਸਕਿਨ ਦੀ ਟਾਈਪ ਦੇਖ ਕੇ ਦੱਸੇਗਾ ਕਿ ਤੁਹਾਨੂੰ ਕੀ ਜ਼ਿਆਦਾ ਸੂਟ ਕਰੇਗਾ, ਕੀ ਨਹੀਂ ਸੂਟ ਕਰੇਗਾ।
ਜੀ
ਸੋ ਉਹੀ ਇੱਕ ਪ੍ਰੋਪਰ ਸਲਾਹ ਦੇ ਨਾਲ ਜੇ ਤੁਸੀਂ ਚੱਲੋਗੇ ਤਾਂ ਤੁਹਾਡੀ ਸਕਿਨ ਦੇ ਰਿਐਕਸ਼ਨ ਨਹੀਂ, ਸਕਿਨ ਦੇ ਅੱਛੇ ਇਫੈਕਟਸ ਆਉਣਗੇ।
ਜੀ ਸਰ, ਜਿਵੇਂ ਅੱਜ ਕੱਲ੍ਹ ਅਸੀਂ ਦੇਖੀਏ ਕਿ ਜਿਹੜਾ ਬਿਊਟੀ, ਫੇਸ ਬਿਊਟੀ ਹੈ ਨਾ, ਉਹ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਹਰ ਕੋਈ ਸੋਹਣਾ ਦਿਖਣਾ ਚਾਹੁੰਦਾ, ਜਿਵੇਂ ਤੁਸੀਂ ਪਹਿਲਾਂ ਵੀ ਮੈਂਸ਼ਨ ਕੀਤਾ। ਤਾਂ ਇਹ ਅੱਜ ਕੱਲ੍ਹ ਜਿਹੜੇ ਟਰੀਟਮੈਂਟਸ ਨੇ ਕਿਸ ਤਰੀਕੇ ਦੇ ਨੇ, ਕਿਹੜੇ ਕਿਹੜੇ ਟਰੀਟਮੈਂਟਸ ਜਿਹੜੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਚੱਲ ਰਹੇ ਨੇ, ਫੇਸ ਅਪਲਿਫਟਿੰਗ ਹੋ ਗਿਆ, ਥ੍ਰੈਡ ਅਪਲਿਫਟਿੰਗ ਹੋ ਗਿਆ, ਬੋਟੌਕਸ, ਫਿਲਰਸ, ਬਹੁਤ ਸਾਰੀਆਂ ਚੀਜ਼ਾਂ ਨੇ। ਤਾਂ ਲੋਕ ਜਿਹੜੇ ਨੇ ਕੋਈ ਕਿਸੇ ਨੂੰ ਦੇਖ ਕੇ ਜੱਜ ਨਹੀਂ ਕਰ ਸਕਦਾ, ਜਾਂ ਫਿਰ ਜੋ ਕੋਈ ਕਿਸੇ ਸੈਲੀਬ੍ਰਿਟੀ ਨੂੰ ਦੇਖ ਲੈਂਦਾ ਤਾਂ ਉੱਥੇ ਜੱਜਮੈਂਟ ਸ਼ੁਰੂ ਹੋ ਜਾਂਦੀ ਕਿ ਇਹਨੇ ਆਪਣੇ ਮੂੰਹ ਤੇ ਕੀ ਕਰਵਾ ਲਿਆ ਆਖਿਰ। ਇਹ ਕਮੈਂਟ ਸੈਕਸ਼ਨ ਦੇ ਵਿੱਚ ਹੋਣਾ ਸ਼ੁਰੂ ਹੋ ਜਾਂਦਾ। ਤੁਸੀਂ ਅ, ਦੱਸ ਸਕਦੇ ਹੋ ਕਿਹੜੇ ਕਿਹੜੇ ਟ੍ਰੀਟਮੈਂਟ ਜਿਹੜੇ ਨੇ ਸੇਫ ਪ੍ਰੋਸੀਜਰ ਦੇ ਨਾਲ ਹੋ ਸਕਦੇ ਆ?
ਦੇਖੋ, ਟਰੀਟਮੈਂਟਸ ਜੇ ਇੱਕ ਕੁਆਲੀਫਾਈਡ ਡਾਕਟਰ ਦੇ ਹੱਥੋਂ ਹੋਣ ਤਾਂ ਆਲਮੋਸਟ ਐਵਰੀਥਿੰਗ is safe, ਇਹ ਮੈਂ ਗੱਲ ਪਹਿਲੇ ਕਹਿਣਾ ਚਾਹੂੰਗਾ। ਜੇ ਤੁਹਾਡੇ ਫੇਸ 'ਤੇ ਰਿੰਕਲਸ ਨੇ, ਝੁਰੜੀਆਂ ਪੈਂਦੀਆਂ ਨੇ, ਫਾਈਨ ਲਾਈਨਸ ਨੇ, ਉਹਦੇ ਲਈ Botox is one of the best thing ਤੁਸੀਂ ਜੋ ਆਪਣੇ ਫੇਸ 'ਤੇ ਕਰਾ ਸਕਦੇ ਹੋ, ਪ੍ਰੋਵਾਈਡਡ ਕਿ ਤੁਸੀਂ ਉਹ ਇੱਕ ਕੁਆਲੀਫਾਈਡ ਡਾਕਟਰ ਤੋਂ ਕਰਾ ਰਹੇ ਹੋ। ਉਹਦਾ ਰਿਜ਼ਲਟ ਅਪਰੋਕਸੀਮੇਟਲੀ, ਬੋਟੌਕਸ ਇੱਕ ਬ੍ਰਾਂਡ ਨੇਮ ਹੈ ਜਿਹਨੂੰ ਆਪਾਂ ਬੋਟੂਲਿਨਮ ਟੌਕਸਿਨ ਕਹਿੰਦੇ ਹਾਂ, ਉਹ ਲਗਵਾ ਸਕਦੇ ਹੋ। ਉਹਦਾ effect depending on the brand eight to ten months ਤੱਕ ਰਹਿੰਦਾ ਹੈ। ਫਿਲਰ, ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਫੇਸ ਦੇ ਵਿੱਚ ਵੋਲਿਊਮ ਘੱਟ ਗਿਆ ਹੈ, ਤੁਹਾਡਾ ਫੇਸ ਢਿਲਕਣ ਲੱਗ ਗਿਆ ਹੈ, ਤਾਂ ਫਿਲਰਸ ਉਹਦੇ 'ਚ ਬਹੁਤ ਅੱਛੇ ਨੇ, ਬਟ ਫਿਲਰਸ ਦੀਆਂ ਕੁਝ ਕੰਪਲਿਕੇਸ਼ਨਸ ਵੀ ਹੁੰਦੀਆਂ ਨੇ। ਜੇ ਗਲਤੀ ਨਾਲ ਫਿਲਰ ਤੁਹਾਡੀ ਕਿਸੇ ਬਲੱਡ ਦੀ ਆਰਟਰੀ ਦੇ ਵਿੱਚ ਜਾਂ ਵੇਨ ਦੇ ਵਿੱਚ ਚਲਾ ਜਾਏ, ਉਹਦੇ ਨਾਲ ਤੁਹਾਨੂੰ ਫਿਲਰ ਦੀਆਂ ਕੰਪਲਿਕੇਸ਼ਨਸ ਵੀ ਬਹੁਤ ਆਉਂਦੀਆਂ ਨੇ। ਕੁਝ ਲੋਕਾਂ ਦੇ ਉਹ ਫਿਲਰ ਦਾ ਜਿਹੜਾ ਕਲੌਟ ਹੁੰਦਾ ਹੈ, ਉਹ ਕਿਸੇ ਬਾਡੀ ਦੇ ਹੋਰ ਜਗ੍ਹਾ ਟਰੈਵਲ ਕਰਕੇ ਉਹਨੂੰ ਹਾਰਮ ਕਰ ਸਕਦਾ ਹੈ। ਜੇ ਆਪਾਂ ਗੱਲ ਕਰੀਏ ਮਿਨੀਮਲੀ ਇਨਵੇਸਿਵ ਚੀਜ਼ਾਂ ਦੀ, ਤਾਂ ਕੈਮੀਕਲ ਪੀਲਸ ਜਿਹੜੇ ਆਲਮੋਸਟ ਹਰ ਡਾਕਟਰ ਹੀ ਕਰ ਰਿਹਾ ਹੈ ਸਕਿਨ ਦਾ, ਉਹ ਬਹੁਤ ਹੀ ਇੱਕ ਨਾਨ ਇਨਵੇਸਿਵ ਅਤੇ ਬਹੁਤ ਇੱਕ ਸੁਪਰਫਿਸ਼ੀਅਲ ਤਰੀਕਾ ਹੈ ਜਿਹਦੇ ਨਾਲ ਤੁਹਾਨੂੰ ਇੱਕ ਇੰਸਟੈਂਟ ਗਲੋ, ਅੱਛੀ ਰੀਜੂਵੀਨੇਸ਼ਨ, ਛਾਈਆਂ ਘੱਟ ਜਾਂਦੀਆਂ ਨੇ, ਪਿੰਪਲਸ ਘੱਟ ਜਾਂਦੇ ਨੇ। ਇਹ ਸਾਰੀਆਂ ਕੈਮੀਕਲ ਪੀਲਸ ਬਹੁਤ ਅੱਛਾ ਹੈਲਪ ਕਰਦੀਆਂ ਨੇ ਅਤੇ ਇਹਨਾਂ ਦਾ ਕੋਈ ਡਾਊਨ ਟਾਈਮ ਵੀ ਨਹੀਂ ਹੁੰਦਾ ਕਿ ਤੁਸੀਂ ਇੱਕ ਦਿਨ ਕੈਮੀਕਲ ਪੀਲ ਕਰਾਈ ਅਤੇ depending on the chemical peel ਤੁਸੀਂ ਦੋ ਤੋਂ ਤਿੰਨ ਦਿਨ ਵਿੱਚ ਆਪਣੇ ਕੰਮ 'ਤੇ ਪ੍ਰੋਪਰ ਜਾ ਸਕਦੇ ਹੋ ਅਤੇ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਜੇ ਆਪਾਂ ਗੱਲ ਕਰੀਏ ਹੋਰ ਇਨਵੇਸਿਵ ਚੀਜ਼ਾਂ ਦੀਆਂ, ਉਹਦੇ ਅੰਦਰ ਥ੍ਰੈਡਸ ਆਉਂਦੇ ਨੇ। ਥ੍ਰੈਡਸ ਨਾਲ ਬੇਸਿਕਲੀ ਤੁਹਾਡੇ ਫੇਸ ਜਿਹੜਾ ਤੁਹਾਡੇ ਨੇਜ਼ੋਲੇਬੀਅਲ ਫੋਲਡ ਨੇ, ਜਿਹੜੇ ਤੁਹਾਡੇ ਲਾਈਨਸ ਬਣ ਜਾਂਦੀਆਂ ਨੇ, ਉਹਨੂੰ ਆਪਾਂ ਇੱਦਾਂ ਸਕਿਨ ਨੂੰ ਅਪਲਿਫਟ ਕਰ ਦਿੰਦੇ ਹਾਂ ਉਹਦੇ ਨਾਲ, ਥ੍ਰੈਡਸ ਦੇ ਨਾਲ। ਇਸ ਤੋਂ ਬਾਅਦ ਅੱਜ ਕੱਲ੍ਹ ਇੱਕ ਬਹੁਤ ਅੱਛਾ ਟ੍ਰੈਂਡ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਹਾਈਫੂ ਦਾ, ਹਾਈ ਇੰਟੈਂਸਿਟੀ ਫੋਕਸ ਅਲਟਰਾਸਾਊਂਡ। ਉਹਦੇ ਨਾਲ ਅਸੀਂ ਪੇਸ਼ੈਂਟ ਦੀ ਕੋਲੈਜਨ ਨੂੰ ਸਟਿਮੂਲੇਟ ਕਰਕੇ ਪੇਸ਼ੈਂਟ ਦੇ ਫੇਸ ਨੂੰ ਟਾਈਟਨ ਅਪ ਕਰ ਦਿੰਦੇ ਹਾਂ ਵਿਦਆਊਟ ਐਨੀ ਨੀਡਲਸ। ਉਹਦਾ ਇਫੈਕਟ ਕੁਝ ਸਾਲ ਤੱਕ ਰਹਿ ਸਕਦਾ ਹੈ ਹਾਈਫੂ ਦਾ, ਡਿਪੈਂਡਿੰਗ ਔਨ ਕਿਹੜੀ ਕੰਪਨੀ ਦਾ ਅਤੇ ਕਿਸ ਲੈਵਲ ਦਾ ਤੁਸੀਂ ਹਾਈਫੂ ਕਰਾ ਰਹੇ ਹੋ। ਬਾਕੀ ਜਿਹੜੇ ਲੇਜ਼ਰਸ ਕੁੜੀਆਂ ਸਾਡੇ ਕੋਲ ਬਹੁਤ ਕਾਮਨਲੀ ਕਰਾਉਂਦੀਆਂ ਨੇ, ਜਿਨ੍ਹਾਂ ਦੇ ਫੇਸ 'ਤੇ ਵਾਲ ਆ ਜਾਂਦੇ, ਕੁੜੀਆਂ ਦੇ ਅਪਰ ਲਿਪਸ 'ਤੇ ਵਾਲ ਆਉਂਦੇ ਨੇ, ਚੀਕਸ ਦੇ ਉੱਤੇ ਵਾਲ ਆ ਸਕਦੇ ਨੇ, ਸੋ ਉਹਦੇ ਲਈ ਲੇਜ਼ਰ ਬਹੁਤ ਹੀ ਸੇਫ ਹੁੰਦਾ।
ਹੂੰ
ਲੋਕਾਂ ਦਿਮਾਗ 'ਚ ਹੁੰਦਾ ਕਿ ਲੇਜ਼ਰ ਕਰਕੇ ਚਮੜੀ ਪਤਲੀ ਪੈ ਜਾਏਗੀ।
ਹੂੰ
ਇਹ ਮੈਂ ਗੱਲ ਸਭ ਨੂੰ ਕਹਿਣਾ ਚਾਹੂੰਗਾ ਕਿ ਜਿਹੜੇ ਅਸੀਂ ਲੇਜ਼ਰ ਕਰਦੇ ਹਾਂ, ਡਾਕਟਰ ਡਰਮਾਟੋਲੋਜਿਸਟ ਲੇਜ਼ਰ ਕਰਦੇ ਨੇ, ਕਿਸੇ ਵੀ ਲੇਜ਼ਰ ਦੇ ਨਾਲ ਚਮੜੀ ਪਤਲੀ ਪੈਣ ਦਾ ਕੋਈ ਚਾਂਸ ਹੀ ਨਹੀਂ ਹੁੰਦਾ।
ਜੀ।
ਉਸ ਤੋਂ ਬਾਅਦ ਆਉਂਦੇ ਜਿਹੜੇ ਜਿਹੜੇ ਲੋਕਾਂ ਦੇ ਪਹਿਲੇ ਕਿੱਲ ਮੁਹਾਸੇ ਨਿਕਲਦੇ ਚਿਹਰੇ 'ਤੇ, ਜਿਹੜੇ ਫੇਸ 'ਤੇ ਖੱਡੇ ਪੈ ਜਾਂਦੇ ਨੇ, ਆਪਾਂ ਐਕਨੇ ਸਕਾਰਸ ਕਹਿੰਦੇ ਹਾਂ। ਉਹਦੇ ਲਈ ਆਪਾਂ ਕਰਦੇ ਹਾਂ ਫਰੈਕਸ਼ਨਲ ਸੀ ਓ ਟੂ ਲੇਜ਼ਰ। ਉਹ ਲੇਜ਼ਰ ਦੇ ਨਾਲ ਜਿਹੜੇ ਤੁਹਾਡੇ ਫੇਸ 'ਤੇ ਖੱਡੇ ਨੇ, ਉਹਦੇ 'ਚ ਬਹੁਤ ਜਲਦੀ ਫਰਕ ਪੈ ਜਾਂਦਾ। Within six to eight months ਅਸੀਂ ਪੇਸ਼ੈਂਟਸ ਦੇ eighty to ninety percent scars ਠੀਕ ਕਰ ਦਿੰਦੇ ਹਾਂ। ਲਾਸਟ ਦੇ ਵਿੱਚ ਜਿਹੜਾ ਲੇਜ਼ਰ ਆਉਂਦਾ, ਐਨ ਡੀ ਯੈਗ ਲੇਜ਼ਰ ਕਹਿੰਦੇ ਆ, ਉਹ ਜਿਹੜੀ ਲੋਕਾਂ ਦੀ ਪਿਗਮੈਂਟੇਸ਼ਨ ਥੋੜ੍ਹੀ ਜ਼ਿਆਦਾ ਸੀਵੀਅਰ ਹੈ, ਇੱਕ ਕੰਡੀਸ਼ਨ ਹੁੰਦੀ ਜਿਹੜੀ ਪੰਜਾਬ ਬਹੁਤ ਕਾਮਨ ਹੋ ਗਈ ਜਿਹਨੂੰ L P P, lichen planus pigmentosus ਕਹਿੰਦੇ ਆ, ਛਾਈਆਂ ਦੇ ਲਈ ਇਹ ਐਨ ਡੀ ਯੈਗ ਲੇਜ਼ਰ ਬਹੁਤ ਹੀ ਅੱਛੇ ਰਿਜ਼ਲਟਸ ਦਿੰਦਾ ਹੈ, ਬਟ ਇਹਨੂੰ ਲਗਾਉਣ ਦੀਆਂ ਤੇ ਖਾਣ ਦੀਆਂ ਦਵਾਈਆਂ ਦੇ ਨਾਲ ਜੇ ਆਪਾਂ ਕਰਾਂਗੇ ਤਾਂ ਪੇਸ਼ੈਂਟ ਨੂੰ ਵਧੀਆ ਤੇ ਜਲਦੀ ਰਿਜ਼ਲਟਸ ਮਿਲ ਸਕਦੇ ਨੇ।
ਜ਼ਿਆਦਾਤਰ ਹੁਣ ਜੇ ਕੋਈ ਟ੍ਰੀਟਮੈਂਟ ਕਰਾਉਣ ਆ ਰਿਹਾ ਆਪਣਾ ਕੋਈ ਫੇਸ ਜਾਂ ਐਂਟੀ ਏਜਿੰਗ ਤੋਂ ਬਾਅਦ ਹੋਵੇ, ਸਭ ਤੋਂ ਜ਼ਿਆਦਾ ਪ੍ਰੈਫਰੈਂਸ ਕਿਸ ਚੀਜ਼ ਨੂੰ ਦਿੱਤੀ ਜਾ ਰਹੀ ਹੈ?
ਜੇ ਕੋਈ ਪੇਸ਼ੈਂਟ ਆਪਣਾ ਫੇਸ ਠੀਕ ਕਰਾਉਣ ਆ ਰਿਹਾ, ਡਿਪੈਂਡਿੰਗ ਔਨ the concern, ਆਪਾਂ ਯੈਲੋ ਕੈਮੀਕਲ ਪੀਲਿੰਗ ਨਾਲ ਸਟਾਰਟ ਕਰ ਸਕਦੇ ਹਾਂ। ਉਸ ਤੋਂ ਬਾਅਦ ਜੇ ਪੇਸ਼ੈਂਟ ਕਹਿੰਦਾ ਹੈ ਕਿ ਤੁਸੀਂ ਮੇਰੀ ਮਾਈਕਰੋ ਨੀਡਲਿੰਗ, ਮਾਈਕਰੋ ਨੀਡਲਸ ਹੁੰਦੀ ਹੈ ਕਿ ਤੁਸੀਂ ਡਰਮਾ ਪੈਨ ਹੁੰਦਾ ਹੈ ਇੱਕ ਡਰਮਾ ਪੈਨ, ਉਹਦੇ ਨਾਲ ਉਹਦੇ ਅੰਦਰ ਮਲਟੀਪਲ ਸਮਾਲ ਨੀਡਲਸ ਹੁੰਦੀਆਂ ਨੇ, ਉਹਦੇ ਨਾਲ ਆਪਾਂ ਬੇਸਿਕਲੀ ਸਕਿਨ ਨੂੰ ਇੰਨੇ ਕੁ ਤਰੀਕੇ ਨਾਲ ਛੋਟਾ ਮਾਈਕਰੋ ਨੀਡਲ ਨਾਲ ਟਰੋਮਾ ਦਿੰਦੇ ਹਾਂ ਤੇ ਜਦੋਂ ਭਰਦਾ ਉਹ ਫੇਸ ਨੂੰ ਰੀਜੂਵੀਨੇਟ ਕਰ ਦਿੰਦਾ, ਕੋਲੈਜਨ ਨੂੰ ਵਧਾ ਦਿੰਦਾ ਫੇਸ ਦੇ ਵਿੱਚ, ਜਿਹਦੇ ਕਰਕੇ ਇੱਕ ਸ਼ਾਈਨ, ਇੱਕ ਗਲੋ ਤੇ ਇੱਕ ਸਟ੍ਰੈਚ ਆ ਜਾਂਦਾ ਸਕਿਨ ਦੇ ਉੱਤੇ, ਤੇ ਜਿਹਨੂੰ ਕਹਿੰਦੇ ਕਿ ਇਹਦਾ ਚਿਹਰਾ ਦੂਰੋਂ ਚਮਕ ਰਿਹਾ, ਉਹ ਪੇਸ਼ੈਂਟ ਨੂੰ ਦੇਖਣ ਨੂੰ ਮਿਲਦਾ।
ਹੂੰ
ਜੇ ਮਾਈਕਰੋ ਨੀਡਲਿੰਗ ਨਾਲ, ਕੈਮੀਕਲ ਪੀਲ ਨਾਲ ਪੇਸ਼ੈਂਟ ਕੁਛ ਨਹੀਂ ਹੁੰਦਾ, ਡਿਪੈਂਡਿੰਗ ਔਨ there concern, ਜੇ ਝੁਰੜੀਆਂ ਪੈ ਰਹੀਆਂ ਬੋਟੌਕਸ ਕਰ ਸਕਦੇ ਹਾਂ। ਜੇ ਪੇਸ਼ੈਂਟ ਕਹਿੰਦਾ ਮੇਰਾ ਵੋਲਿਊਮ ਲਾਸ ਹੈ ਤੇ ਪੇਸ਼ੈਂਟ ਕਹਿੰਦਾ ਕਿ ਮੈਨੂੰ ਨਹੀਂ, ਮੈਂ ਫਿਲਰ ਨਹੀਂ ਕਰਾਉਣਾ, ਫਿਰ ਆਪਾਂ ਹਾਈਫੂ ਕਰ ਸਕਦੇ ਹਾਂ, ਉਹਦੇ ਨਾਲ ਫੇਸ ਸਟ੍ਰੈਚ ਹੋ ਜਾਏਗਾ। ਜੇ patient is comfortable with fillers ਤਾਂ ਅਸੀਂ ਫਿਲਰ ਦੇ ਨਾਲ ਔਨ the table he, table ਦੇ ਉੱਤੇ ਜਦੋਂ ਆਪਾਂ ਫਿਲਰ ਕਰਦੇ ਹਾਂ, ਸੱਤਰ ਪਰਸੈਂਟ ਆਪਾਂ ਉਹ ਡਿਫੈਕਟ ਔਨ ਟੇਬਲ he correct ਕਰ ਦਿੰਦੇ ਹਾਂ।
ਹੂੰ
ਬਾਕੀ ਉਹ ਜਿਹੜਾ ਹਾਈਲੂਰੋਨਿਕ ਐਸਿਡ ਹੈ ਉਹ ਹੌਲੀ ਹੌਲੀ ਪਾਣੀ ਅਬਜ਼ੌਰਬ ਕਰਕੇ ਵਿਦਇਨ ਥ੍ਰੀ ਟੂ ਫੋਰ ਵੀਕਸ ਉਹ ਸਾਰਾ ਇਫੈਕਟ ਪੇਸ਼ੈਂਟ ਆ ਜਾਂਦਾ। ਹੁਣ ਕੁਝ ਲੇਡੀਜ਼ ਦੇ ਲਿਪਸ, ਉਹਨਾਂ ਨੂੰ ਲੱਗਦਾ ਕਿ ਮੇਰੇ ਲਿਪਸ ਬਹੁਤ ਪਤਲੇ ਨੇ, ਸੋ ਹੁਣ ਲਿਪ ਫਿਲਰਸ ਨੇ ਜਿਹੜੇ ਆਪਾਂ ਲਿਪਸ ਲਗਾਉਂਦੇ ਹਾਂ ਤੇ ਵਿਦਇਨ ਵਨ ਮੰਥ ਉਹਨਾਂ ਦੇ ਲਿਪਸ ਜਿਸ ਤਰੀਕੇ ਨਾਲ ਉਹ ਡਿਜ਼ਾਇਰ ਕਰਦੇ ਨੇ, ਜੋ ਸ਼ੇਪ ਚਾਹੁੰਦੇ ਨੇ, ਜੋ ਸਾਈਜ਼ ਚਾਹੁੰਦੇ ਨੇ, ਉਹ ਵੀ ਅਚੀਵੇਬਲ ਹੈ।
ਹੂੰ
ਬਟ ਇੱਕ ਲਿਮਿਟ ਹੋਣੀ ਚਾਹੀਦੀ ਹੈ ਕਿ we should not over correct. ਲੋੜ ਤੋਂ ਵੱਧ ਪਾਉਣ ਦਾ ਕੋਈ ਫਾਇਦਾ ਨਹੀਂ ਹੈ, ਉਹ ਫਿਰ ਅਜੀਬ ਲੱਗਦਾ, ਫਿਰ ਪਤਾ ਲੱਗਦਾ ਕਿ ਇਹਨੇ ਕੁਝ ਕਰਾਇਆ ਹੋਇਆ ਲੇਡੀ ਨੇ।
ਜੀ। ਹੂੰ
ਪਰ ਜੇ ਆਪਾਂ ਉਹਨੂੰ ਇੱਕ ਐਸਥੈਟਿਕ ਸਿੰਪਲ ਵੇ ਨਾਲ ਕਰਾਂਗੇ ਤੇ ਅੰਡਰਡੂ ਕਰਾਂਗੇ ਤਾਂ ਹਮੇਸ਼ਾ ਇੱਕ ਅੱਛੀ ਪੇਸ਼ੈਂਟ ਦੇ ਫੇਸ ਤੇ ਨਿਖਾਰ ਲੈ ਕੇ ਆ ਸਕਦਾ।
ਜੀ, ਜਿਵੇਂ ਤੁਸੀਂ ਦੱਸਿਆ ਕਿ ਲਿਮਿਟ ਹੋਣੀ ਚਾਹੀਦੀ ਹੈ, ਕਈ ਬਾਲੀਵੁੱਡ ਐਕਟਰੈਸਸ ਇਹੋ ਜਿਹੀਆਂ ਨੇ, ਜੇ ਹੁਣ ਮੈਂ ਰਾਖੀ ਸਾਵੰਤ ਦੀ ਗੱਲ ਕਰ ਲਾਂ, ਇੰਨਾ ਬੋਟੌਕਸ, ਇੰਨਾ ਜ਼ਿਆਦਾ ਲਿਪ ਫਿਲਰ, ਸਾਰਾ ਕੁਝ, ਇੰਨੇ ਚੇਂਜਸ ਆਪਣੇ ਫੇਸ ਤੇ ਕਰਾਏ ਕਿ ਦੂਰੋਂ ਪਛਾਣ ਕੇ ਵੀ ਲੋਕ ਕਹਿ ਸਕਦੇ ਵੀ ਇਹਨੇ ਆਪਣਾ ਪੂਰਾ ਹੁਲੀਆ ਚੇਂਜ ਕਰ ਲਿਆ ਹੋਇਆ। ਹੋਰ ਬਹੁਤ ਸਾਰੇ ਨੇ ਇਹੋ ਜਿਹੇ ਮੈਂ ਜਿਨ੍ਹਾਂ ਦਾ ਨਾਮ ਸ਼ਾਇਦ ਮੇਬੀ ਮੇਰੇ ਮਾਈਂਡ 'ਚ ਵੀ ਨਾ ਹੋਵੇ। ਪਰ ਸਰ, ਕਿੱਥੇ ਇਹ ਲਿਮਿਟ ਜਿਹੜੀ ਹੈ, ਇਹ ਅ, ਜਿਹੜੀ ਲਾਈਨ ਕ੍ਰਾਸ ਕਰਨੀ ਬੜੀ ਮੁਸ਼ਕਿਲ ਹੋ ਜਾਂਦੀ, ਕਈ ਵਾਰੀ ਪੇਸ਼ੈਂਟ ਨੂੰ ਨੌਲੇਜ ਨਹੀਂ ਹੁੰਦੀ, ਫਿਰ ਤੁਸੀਂ ਇੱਕ ਰਿਸਪੌਂਸਿਬਿਲਟੀ ਜਿਹੜੀ ਉਹਨਾਂ ਦੀ ਚੱਕਦੇ ਹੋ ਕਿ ਜੇ ਸਾਡੇ ਕੋਲ ਆਏ ਉਹਨਾਂ ਦਾ ਰਿਜ਼ਲਟ ਵਧੀਆ ਹੋਣਾ ਚਾਹੀਦਾ ਹੈ, ਕਿਉਂਕਿ ਜੇ ਬਾਹਰ ਜਾਣਗੇ ਤਾਂ ਨਾਮ ਮੇਬੀ ਡਾਕਟਰ ਦਾ ਸਭ ਤੋਂ ਪਹਿਲਾਂ ਪੁੱਛਿਆ ਜਾਏਗਾ ਵੀ ਕਿੱਥੋਂ ਕਰਵਾਇਆ ਹੈ ਟ੍ਰੀਟਮੈਂਟ।
ਦੇਖੋ, ਜਿਹੜੇ ਤੁਸੀਂ ਸੈਲੀਬ੍ਰਿਟੀ ਦੇ ਨਾਮ ਲਿੱਤੇ ਨੇ, ਹੋਰ ਵੀ ਬਹੁਤ ਸੈਲੀਬ੍ਰਿਟੀਜ਼ ਨੇ, ਉਹਨਾਂ ਦੀ ਇੱਕ ਪਬਲਿਕ ਇਮੇਜ ਇੱਦਾਂ ਦੀ ਬਣ ਚੁੱਕੀ ਹੈ ਕਿ ਉਹ ਬੜੇ ਐਗਜ਼ੈਜਰੇਟਿਡ ਤਰੀਕੇ ਦੇ ਨਾਲ ਆਪਣੀ ਇੱਕ ਪਬਲਿਕ ਇਮੇਜ ਸ਼ੋਅ ਕਰਦੇ ਨੇ ਕਿ ਉਹਨਾਂ ਦੇ ਫੇਸ ਦੇ ਉੱਤੇ ਬਹੁਤ ਜ਼ਿਆਦਾ ਫਿਲਰ ਹੋਏਗਾ, ਲਿਪਸ ਫਿਲਰ ਹੋਏਗਾ, ਚੀਕਸ ਫਿਲਰ ਹੋਏਗਾ। ਤੇ ਉਹਦਾ ਡਾਕਟਰ ਤੁਹਾਨੂੰ ਇੱਕ ਇੱਕ ਲਾਈਨ ਤੱਕ ਹੀ ਗਾਈਡ ਕਰ ਸਕਦਾ, ਬਟ ਜੇ ਡਾਕਟਰ ਨੂੰ ਵੀ ਕਹੋਗੇ ਕਿ ਨਹੀਂ, ਮੈਨੂੰ ਆਪਣੀ ਇਹ ਇਮੇਜ ਮੇਨਟੇਨ ਕਰਨੀ ਹੈ ਤੇ ਮੈਨੂੰ ਇੰਨਾ ਫਿਲਰ ਪਾਓ, ਤੇ ਕਈ ਵਾਰ ਡਾਕਟਰਸ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾਂਦਾ ਬਾਈ ਦੀ ਸੈਲੀਬ੍ਰਿਟੀਜ਼ ਕਿ ਤੁਸੀਂ ਇਹ ਸਾਰੇ ਚੀਜ਼ਾਂ ਸਾਡੇ ਤੇ ਕਰੋ, ਤੇ ਉਹਨਾਂ ਨੂੰ ਕਰਨੀਆਂ ਪੈਂਦੀਆਂ ਨੇ ਇਹ ਚੀਜ਼ਾਂ।
ਹੂੰ
ਤੁਸੀਂ ਕਿਸ ਲੈਵਲ ਤੱਕ ਇਹ ਕਰਾਉਣਾ ਚਾਹੁੰਦੇ ਹੋ, it is entirely up to your personal choice. Doctor can only guide you ਕਿ ਅਸੀਂ ਇਸ ਲਿਮਿਟ ਤੱਕ ਕਰਾਂਗੇ, ਪਰ ਜੇ ਤੁਸੀਂ ਉਸ ਤੋਂ ਵੱਧ ਜਾਂਦੇ ਹੋ ਤਾਂ ਡਾਕਟਰਸ ਵੀ ਕਰਨ ਨੂੰ ਤਿਆਰ ਹੁੰਦੇ ਨੇ ਕੁਝ। ਅਸੀਂ ਯੂਜੂਅਲੀ ਪੇਸ਼ੈਂਟਸ ਦੇ ਉਸ ਲੈਵਲ ਤੱਕ ਹੀ ਕਰਦੇ ਹਾਂ ਕਿ ਉਹ ਇੱਕ ਆਬਵੀਅਸ ਨਾ ਲੱਗੇ ਕਿ ਬੰਦਾ ਬਾਹਰ ਜਾ ਰਿਹਾ ਤੇ ਲੋਕੀ ਕਹਿਣ ਯਾਰ ਤੂੰ ਚਿਹਰੇ ਤੇ ਕੀ ਕਰਾਇਆ।
ਹੂੰ
ਅਸੀਂ ਉਸ ਲੈਵਲ ਤੱਕ ਨਹੀਂ ਪਹੁੰਚਦੇ। ਆਪਾਂ ਇੱਕ ਬੜਾ ਹੀ ਸਟਲ ਜਿਹਾ, ਸਿੰਪਲ ਜਿਹਾ ਪੇਸ਼ੈਂਟ ਨੂੰ ਫਿਨਿਸ਼ ਦਿੰਦੇ ਹਾਂ ਤਾਂ ਕਿ ਉਹ ਪੇਸ਼ੈਂਟ ਦੇ ਚਿਹਰੇ ਨੂੰ ਨਿਖਾਰੇ, ਪਰ ਲੋਕੀ ਇਹ ਨਾ ਕਹਿਣ ਕਿ ਯਾਰ ਤੂੰ ਕੀ ਕਰਾਇਆ ਫੇਸ ਦੇ ਉੱਤੇ।
ਅਬ ਸਾਨੂੰ ਇੱਕ ਲਿਮਿਟ, ਹਰ ਬੰਦੇ ਦੀ ਆਪਣੀ ਇੱਕ ਲਿਮਿਟ ਹੁੰਦੀ ਹੈ, ਹਰ ਡਾਕਟਰ ਦੀ ਆਪਣੀ ਇੱਕ ਲਿਮਿਟ ਹੁੰਦੀ ਹੈ ਤੇ ਹਰ ਜਿਹੜਾ ਪੇਸ਼ੈਂਟ ਸਾਡੇ ਕੋਲ ਆਉਂਦਾ, ਉਹਦੀ ਇੱਕ ਆਪਣੀ ਇੱਕ ਲਿਮਿਟ ਹੁੰਦੀ ਹੈ। ਸਾਨੂੰ ਉਹ ਰਿਸਪੈਕਟ ਕਰਨੀ ਚਾਹੀਦੀ ਹੈ ਹਮੇਸ਼ਾ।
ਕੋਈ ਕੰਸੈਂਟ ਫਾਰਮ ਹੁੰਦਾ ਹੈ? ਜੇ ਕੋਈ ਪੇਸ਼ੈਂਟ ਆਉਂਦੇ ਆ, ਉਹਨਾਂ ਦੇ ਕੰਸੈਂਟ ਫਾਰਮ ਲਿਖੇ ਜਾਂਦੇ? ਕਿਉਂਕਿ ਹੁਣ ਜਿਵੇਂ ਇਹ ਕੇਸ ਹੋਇਆ, ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਅ, ਲੋਕ ਥੋੜਾ ਘਬਰਾਣਗੇ ਵੀ ਅਸੀਂ ਇਹ ਚੀਜ਼ਾਂ ਨਾ ਹੀ ਕਰਵਾਈਏ, ਉਹਨੂੰ ਨੈਚੁਰਲ ਬਿਊਟੀ ਦੇ ਤੌਰ ਤੇ ਰੱਖੀਏ, ਪਰ ਅ, ਜਿਹੜਾ ਸੁਸਾਇਟੀ ਦੇ ਨਾਲ ਤੁਰਨਾ, ਉਹ ਵੀ ਇੱਕ ਇਮੇਜ ਬਣਾ ਕੇ ਤੁਰਨਾ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਚੀਜ਼ ਦੇ ਵਿੱਚ।
ਦੇਖੋ, ਜਿਵੇਂ ਮੈਂ ਕਿਹਾ ਕਿ ਉਹਨਾਂ ਦਾ ਲਾਸਟ ਵਿਜ਼ਿਟ ਕਲੀਨਿਕ ਦੇ ਵਿੱਚ ਮਾਰਚ ਸੀਗਾ, ਇਹਦਾ ਮਤਲਬ ਜੇ ਉਹਨਾਂ ਦੀ ਡੈਥ ਸਤਾਈ ਜੂਨ ਨੂੰ ਹੋਈ ਹੈ, ਸੋ ਤਿੰਨ ਮਹੀਨੇ ਉਹ ਜਾਂ ਤਾਂ ਡਾਕਟਰ ਕੋਲ ਨਹੀਂ ਗਏ ਜਾਂ ਫਿਰ ਉਹ ਸਪਲੀਮੈਂਟ, ਜਿਵੇਂ ਉਹਨਾਂ ਨੇ ਆਪਣੀ ਇੱਕ ਇੰਟਰਵਿਊ 'ਚ ਵੀ ਕਿਹਾ ਕਿ ਮੈਂ ਦੁਬਈ ਦੇ ਵਿੱਚ ਬਹੁਤ ਕਾਮਨ ਹੈ ਇਹ ਆਈਵੀ ਡ੍ਰਿਪਸ ਬਹੁਤ ਕਾਮਨ ਨੇ, ਤੇ ਉਹਨਾਂ ਨੇ ਉਹ ਡ੍ਰਿਪ ਮੰਗਾ ਕੇ ਆਪਣੇ ਘਰ ਦੇ ਵਿੱਚ ਹੀ ਲਗਾਈ, ਉਹਨਾਂ ਨੇ ਐਮਟੀ ਸਟਮਕ ਲਗਾਇਆ।
ਹੂੰ
ਸੋ ਉਹ ਇੱਕ ਕਾਰਨ ਹੋ ਸਕਦਾ। ਕੰਸੈਂਟ ਫਾਰਮ ਕੰਸੈਂਟ ਫਾਰਮ ਦੇ ਉੱਤੇ ਆਉਂਦਾ, ਦੇਖੋ, ਅਸੀਂ ਹਰ ਪ੍ਰੋਸੀਜਰ ਤੋਂ ਪਹਿਲੇ ਆਈਡਲੀ ਪੇਸ਼ੈਂਟ ਤੋਂ ਕੰਸੈਂਟ ਲੈਣਾ ਚਾਹੀਦਾ ਹੈ। ਗਵਰਨਮੈਂਟ ਆਫ ਇੰਡੀਆ ਕਹਿੰਦੀ ਕਿ ਰਿਟਨ ਕੰਸੈਂਟ ਦੇ ਨਾਲ ਨਾਲ ਜੇ ਤੁਸੀਂ ਕੋਈ ਹੁਣ ਪ੍ਰੋਸੀਜਰ ਕਰ ਰਹੇ ਹੋ ਤਾਂ ਵਰਬਲ ਕੰਸੈਂਟ ਪੇਸ਼ੈਂਟ ਦਾ ਇੱਕ ਵੀਡੀਓ ਕੰਸੈਂਟ ਵੀ ਹੋਣਾ ਚਾਹੀਦਾ ਕਿ ਜਿਹਦੇ ਪੇਸ਼ੈਂਟ ਬੋਲੇ ਕਿ ਮੈਂ ਆਪਣੀ ਹੋਸ਼ੋ ਹਵਾਸ ਦੇ ਅੰਦਰ ਇਹ ਪ੍ਰੋਸੀਜਰ ਕਰਾਉਣ ਨੂੰ ਮੈਂ ਰੈਡੀ ਹਾਂ, ਇਹਦੇ ਇਹ ਇਹ ਸਾਈਡ ਇਫੈਕਟਸ ਜਾਂ ਇਹਦੀ ਇਹ ਕੰਪਲਿਕੇਸ਼ਨਸ ਹੋ ਸਕਦੀਆਂ ਨੇ। ਤੇ ਅਸੀਂ ਵੀ ਆਪਣੇ ਪੇਸ਼ੈਂਟ ਨੂੰ ਜਦੋਂ ਵੀ ਕੋਈ ਪ੍ਰੋਸੀਜਰ ਕਰਦੇ ਹਾਂ, ਅਸੀਂ ਉਹਨਾਂ ਨੂੰ ਇਫੈਕਟਸ ਦੇ ਨਾਲ ਨਾਲ ਦੱਸਦੇ ਹਾਂ ਕਿ ਤੁਹਾਨੂੰ ਜੇ ਆਪਾਂ ਹੁਣ ਕੋਈ ਪੀਲਿੰਗ ਕਰ ਰਹੇ ਹਾਂ ਕਿ ਤੁਹਾਨੂੰ ਤਿੰਨ ਚਾਰ ਦਿਨ ਧੁੱਪ ਤੋਂ ਬਚ ਕੇ ਰਹਿਣਾ ਹੈ, ਤੁਹਾਨੂੰ ਸਨਸਕ੍ਰੀਨ ਲੋੜ ਤੋਂ ਵੱਧ ਲਗਾਉਣਾ ਹੈ, ਤਿੰਨ ਚਾਰ ਦਿਨਾਂ ਲਈ ਤੁਹਾਨੂੰ ਪੰਜ ਪੰਜ ਵਾਰ ਸਨਸਕ੍ਰੀਨ ਲਗਾਉਣਾ ਪੈ ਸਕਦਾ ਹੈ।
ਹੂੰ
ਸੋ ਉਹ ਇੱਕ ਪ੍ਰੋਪਰ ਕੰਸੈਂਟ ਦੇ ਵਿੱਚ ਤੇ ਪੇਸ਼ੈਂਟ ਕਮਿਊਨੀਕੇਸ਼ਨ ਬਹੁਤ ਇੰਪੋਰਟੈਂਟ ਹੈ। ਤੁਸੀਂ ਪੇਸ਼ੈਂਟ ਨੂੰ ਦੱਸੋ ਕਿ ਆਪਾਂ ਇਹ ਪ੍ਰੋਸੀਜਰ ਕਰ ਰਹੇ ਹਾਂ, ਇਹਦੇ ਇਹ ਕੰਪਲਿਕੇਸ਼ਨ ਹੋ ਸਕਦੀਆਂ ਨੇ, ਇਹ ਸਾਈਡ ਇਫੈਕਟ ਹੋ ਸਕਦੀਆਂ, ਬਟ ਅਸੀਂ ਇਹ ਟਰਾਈ ਕਰਾਂਗੇ ਵਿਦ ਆਰ ਸਕਿੱਲ ਕਿ ਇਹ ਦੋਨੋਂ ਚੀਜ਼ਾਂ ਮਿਨੀਮਮ ਹੋਣ ਤੇ ਤੁਹਾਨੂੰ ਇਫੈਕਟ ਵੱਧ ਤੋਂ ਵੱਧ ਮਿਲੇ। ਸੋ ਕੰਸੈਂਟ ਫਾਰਮ ਹਰ ਇੱਕ ਪ੍ਰੋਸੀਜਰ ਦਾ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਹਰ ਪੇਸ਼ੈਂਟ ਤੋਂ ਪਹਿਲੇ ਕਰਾਉਂਦੇ ਹਾਂ ਕੰਸੈਂਟ ਫਾਰਮ ਜੇ ਆਪਾਂ ਉਹਨਾਂ ਦਾ ਕਦੀ ਪ੍ਰੋਸੀਜਰ ਕਰਦੇ ਹਾਂ। ਅਸੀਂ ਹੇਅਰ ਟਰਾਂਸਪਲਾਂਟੇਸ਼ਨ ਦੇ ਵਿੱਚ ਕੰਸੈਂਟ ਫਾਰਮ ਕਰਾਉਂਦੇ ਹਾਂ, ਅਸੀਂ ਕੈਮੀਕਲ ਪੀਲ 'ਚ ਕੰਸੈਂਟ ਫਾਰਮ ਕਰਾਉਂਦੇ ਹਾਂ, ਬੋਟੌਕਸ ਫਿਲਰ ਦੇ ਵਿੱਚ ਕੰਸੈਂਟ ਫਾਰਮ ਹੁੰਦਾ ਹੀ ਹੁੰਦਾ, because ਇਹ ਪ੍ਰੋਸੀਜਰ ਈਵਨ ਦੋ ਬੜੇ ਗਲੈਮਰਸ ਤੇ ਬੜੇ ਅੱਛੇ ਤੇ ਬੜੇ ਫੇਮਸ ਨੇ, ਸਾਈਡ ਇਫੈਕਟ ਕਿਸੇ ਤੋਂ ਵੀ ਹੋ ਸਕਦੇ ਆ, doctor with the highest experience ਤੇ ਕੈਲੀਬਰ ਦੇ ਵੀ ਸਾਈਡ ਇਫੈਕਟ ਹੋ ਸਕਦਾ। ਸੋ ਉਹ ਕੰਸੈਂਟ ਫਾਰਮਸ ਨਾਲ ਤਾਂ ਪੇਸ਼ੈਂਟ ਨੂੰ ਅਵੇਅਰਨੈਸ ਰਹੇਗੀ ਕਿ ਇਹ ਚੀਜ਼ਾਂ ਹੋ ਸਕਦੀਆਂ ਨੇ ਇਸ ਪ੍ਰੋਸੀਜਰ ਨਾਲ, ਤੇ doctor we on the safe side ਰਹਿੰਦਾ ਕਿ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਤਾਂ ਪੇਸ਼ੈਂਟ ਨੋਜ਼ ਕਿ ਇਹ ਸਾਰਾ ਕੁਝ ਹੋ ਸਕਦਾ ਸੀ।
ਹੂੰ
ਸੋ ਪੇਸ਼ੈਂਟ ਦੇ ਡਾਕਟਰ ਦੇ ਵਿੱਚ ਇੱਕ ਰਿਲੇਸ਼ਨ ਨੂੰ ਬਚਾਉਣ ਦੇ ਵਿੱਚ ਕੰਸੈਂਟ ਫਾਰਮ ਬਹੁਤ ਮਦਦ ਕਰਦਾ।
ਜੀ ਡਾਕਟਰ, ਜਿਵੇਂ ਤੁਸੀਂ ਹੁਣ ਦੱਸਿਆ ਵੀ ਕੰਸੈਂਟ ਫਾਰਮ ਜਿਹੜਾ ਇੱਕ ਪੇਸ਼ੈਂਟ ਤੋਂ ਬਣਵਾ ਹੀ ਲਿੱਤਾ ਜਾਂਦਾ ਹੈ, ਅਗਰ ਅਸੀਂ ਦੇਖੀਏ ਕਿ ਹੁਣ ਇੱਕ ਸ਼ਫਾਲੀ ਦੇ ਕੇਸ ਤੋਂ ਅ, ਬਾਅਦ ਬਹੁਤ ਸਾਰੇ ਕੇਸਿਸ ਇਹੋ ਜਿਹੇ ਸਾਹਮਣੇ ਆਣੇ ਸ਼ੁਰੂ ਹੋ ਗਏ ਵੀ ਇਹਨਾਂ ਨਾਲ ਵੀ ਇਦਾਂ ਹੋਇਆ ਸੀਗਾ। ਹੁਣ ਇੱਕ ਕਾਨਪੁਰ ਦਾ ਕੇਸ ਆਇਆ, ਦੋ ਬ੍ਰਦਰਸ ਨੇ ਜਿਹੜਾ ਹੇਅਰ ਟ੍ਰਾਂਸਪਲਾਂਟ ਕਰਾਇਆ ਸੀਗਾ, ਉਹਨਾਂ ਦੀ ਵੀ ਡੈਥ ਜਿਹੜੀ ਹੋ ਗਈ। ਕੀ ਉਹਦਾ ਕਾਰਨ ਮੰਨਦੇ ਹੋ ਵੀ ਹੇਅਰ ਟ੍ਰਾਂਸਪਲਾਂਟ ਵੀ ਕੁਝ ਘਾਤਕ ਹੋ ਸਕਦਾ, ਕਿ ਇਹਦੇ ਨਾਲ ਜਿਹੜੀ ਜਾਨ ਜਾ ਸਕਦੀ ਹੈ?
ਦੇਖੋ, ਆਪਾਂ ਹੇਅਰ ਟਰਾਂਸਪਲਾਂਟ ਮੇਰੇ ਜਿਵੇਂ ਸਾਡੇ ਸੈਂਟਰ ਦੇ ਵਿੱਚ ਬਹੁਤ ਸਾਲਾਂ ਤੋਂ ਹੋ ਰਿਹਾ।
ਹੂੰ
ਹੇਅਰ ਟਰਾਂਸਪਲਾਂਟ ਜੇ ਕੋਈ ਕੁਆਲੀਫਾਈਡ ਡਾਕਟਰ ਤੁਹਾਡਾ ਕਰੇ ਤਾਂ, ਮੇਰੇ ਫਾਦਰ ਨੇ ਜਿਵੇਂ more than two thousand hair transplants ਕੀਤੇ ਨੇ, ਅਸੀਂ ਮੈਂ ਵੀ ਹੁਣ ਹੇਅਰ ਟਰਾਂਸਪਲਾਂਟੇਸ਼ਨ ਦੇ ਵਿੱਚ ਆਇਆ।
ਹੂੰ
ਡੈਥ ਦੇਖੋ ਬਹੁਤ ਹੀ ਰੇਅਰ ਹੈ ਹੇਅਰ ਟਰਾਂਸਪਲਾਂਟ ਦੇ ਵਿੱਚ, ਹੋਣੀ ਨਹੀਂ ਚਾਹੀਦੀ। ਉਹ ਜੋ ਕੇਸ ਤੁਸੀਂ ਗੱਲ ਕਰ ਰਹੇ ਹੋ, ਉਹ it was done by technicians ਜਿਨ੍ਹਾਂ ਨੇ ਜਿਨ੍ਹਾਂ ਦੀ ਮੈਡੀਕਲ ਫੀਲਡ ਦੇ ਵਿੱਚ ਕੋਈ ਕੁਆਲੀਫਿਕੇਸ਼ਨ ਜਾਂ ਡਿਗਰੀ ਨਹੀਂ ਸੀ।
ਜੀ। ਹੂੰ ਹੂੰ
ਬਹੁਤ ਸੈਂਟਰਸ ਨੇ ਪੰਜਾਬ, ਨਾਰਥ ਇੰਡੀਆ ਦੇ ਵਿੱਚ ਜੋ ਬਹੁਤ ਹੀ ਘੱਟ ਰੇਟ ਦੇ ਉੱਤੇ ਹੇਅਰ ਟਰਾਂਸਪਲਾਂਟੇਸ਼ਨ ਕਰ ਰਹੇ ਨੇ। ਉਹ ਹੁਣ ਪੇਸ਼ੈਂਟ ਦੀ ਇੱਕ ਵਿਸ਼ ਹੈ ਕਿ ਮੈਂ ਪੈਸੇ ਬਚਾਉਣ ਦੇ ਲਈ ਸਸਤੇ ਗ੍ਰਾਫਟ ਲਵਾ ਲਾਂ ਅਤੇ ਮੈਂ ਇੱਕ ਟੈਕਨੀਸ਼ੀਅਨ ਤੋਂ ਲਵਾ ਲਾਂ ਜਿਹਦੇ ਅੰਦਰ ਪ੍ਰੋਪਰ ਹਾਈਜੀਨ ਦਾ ਖਿਆਲ ਨਹੀਂ ਰੱਖਿਆ ਜਾਂਦਾ, ਸਿਕਸ ਆਵਰਸ ਦੇ ਵਿੱਚ ਉਹ ਤੁਹਾਡੇ ਚਾਰ ਹਜ਼ਾਰ ਗ੍ਰਾਫਟ, ਪੰਜ ਹਜ਼ਾਰ ਗ੍ਰਾਫਟ ਲਾ ਦਿੰਦੇ ਨੇ, ਸਹੀ ਤਰੀਕੇ ਨਾਲ ਨਹੀਂ ਲੱਗਦੇ, ਉਹ ਉਹਨਾਂ ਦਾ ਐਕਸਟ੍ਰੈਕਸ਼ਨ ਨਹੀਂ ਹੁੰਦਾ ਪ੍ਰੋਪਰ ਤਰੀਕੇ ਨਾਲ।
ਹੂੰ
ਜਿੱਥੋਂ ਉਹ ਵਾਲ ਲੈਂਦੇ ਨੇ, ਜਿਹਨੂੰ ਡੋਨਰ ਏਰੀਆ ਬੋਲਦੇ ਆ, ਉੱਥੇ ਉਹ ਇਸ ਤਰੀਕੇ ਨਾਲ ਵਾਲ ਲੈ ਲੈਂਦੇ ਨੇ ਕਿ ਉੱਥੇ ਕਦੀ ਵਾਪਸ ਗਰੋਥ ਹੀ ਨਹੀਂ ਆਉਂਦੀ। ਪੇਸ਼ੈਂਟ ਦਾ ਪਤਾ ਲੱਗਦਾ ਨੇ ਹੇਅਰ ਟ੍ਰਾਂਸਪਲਾਂਟ ਕਰਾਇਆ ਹੋਇਆ। ਸੋ ਲੋਕੀ ਪੈਸੇ ਬਚਾਉਣ ਦੇ ਪਿੱਛੇ ਟੈਕਨੀਸ਼ੀਅਨਸ ਕੋਲ ਜਾਣਾ ਡਾਕਟਰਸ ਤੋਂ ਅੱਜ ਕੱਲ੍ਹ ਸ਼ਾਇਦ ਵੱਧ ਪ੍ਰੈਫਰ ਕਰਨ ਲੱਗ ਗਏ ਨੇ।
ਹੂੰ
ਅਤੇ ਇਹ ਸਾਰਾ ਕੁਛ ਇੱਕੋ ਚੀਜ਼ ਕਰਕੇ ਹੋਇਆ ਕਿਉਂਕਿ ਐਵਰੀਬਡੀ, ਕਿਉਂਕਿ ਹੁਣ ਹਰ ਟੈਕਨੀਸ਼ੀਅਨ, ਹਰ ਗਲੀ ਮੁਹੱਲੇ ਦੇ ਵਿੱਚ ਇੱਕ ਹੇਅਰ ਟ੍ਰਾਂਸਪਲਾਂਟ ਕਲੀਨਿਕ ਖੁੱਲ੍ਹ ਗਿਆ, ਜਿਹਦੇ ਵਿੱਚ ਦਸ ਰੁਪਏ ਗ੍ਰਾਫਟ, ਪੰਦਰਾਂ ਰੁਪਏ ਗ੍ਰਾਫਟ ਲੈ ਕੇ ਵੀ ਟੈਕਨੀਸ਼ੀਅਨਸ ਕਰ ਰਹੇ ਨੇ।
ਜੀ ਬਿਲਕੁਲ।
ਹੁਣ ਪੇਸ਼ੈਂਟ ਦੀ ਮਰਜ਼ੀ ਹੈ ਕਿ ਪੇਸ਼ੈਂਟ ਆਪਣਾ ਪੈਸੇ ਬਚਾਉਣ ਦੇ ਲਈ ਸੇਫਟੀ ਕੰਪਰੋਮਾਈਜ਼ ਕਰਨਾ ਚਾਹੁੰਦਾ ਹੈ ਕਿ ਕੀ ਉਹ ਇੱਕ ਪੜ੍ਹੇ ਲਿਖੇ ਡਾਕਟਰ ਕੋਲ ਜਾ ਕੇ ਵੱਧ ਪੈਸੇ ਦੇ ਕੇ ਪ੍ਰੋਪਰ ਹੇਅਰ ਟ੍ਰਾਂਸਪਲਾਂਟ ਕਰਨਾ ਚਾਹੀਦਾ। ਜੇ ਉਹ ਹੱਥ ਦੇ ਵਿੱਚ ਸ਼ਫਾ ਜੇ ਡਾਕਟਰ ਦੀ ਹੋਵੇਗੀ ਤਾਂ ਕੋਈ ਵੀ ਕੰਪਲੀਕੇਸ਼ਨ ਜਾਂ ਡੈਥ ਵਰਗੀ ਸਾਈਡ ਇਫੈਕਟ ਤਾਂ ਕਦੇ ਵੀ ਰਿਪੋਰਟਡ ਨਹੀਂ ਹੈ ਇੱਦਾਂ ਡਾਕਟਰਸ ਵੱਲੋਂ ਹੇਅਰ ਟ੍ਰਾਂਸਪਲਾਂਟੇਸ਼ਨ ਦੇ ਵਿੱਚ।
ਜੀ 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 ਸਰ, ਕੀ ਕਹਿਣਾ ਚਾਹੁੰਦੇ ਹੋ ਸਾਡੀ ਆਡੀਅੰਸ ਨੂੰ, ਕਿਵੇਂ ਡਿਫਰੈਂਸ਼ੀਏਟ ਕੀਤਾ ਜਾਵੇ ਕਿ ਜੇ ਤੁਸੀਂ ਆਪਣਾ ਕੋਈ ਟਰੀਟਮੈਂਟ ਕਰਵਾਉਂਦੇ ਹੋ, ਉਸ ਦਾ ਸਾਈਡ ਇਫੈਕਟ ਕੀ ਹੋਣ ਵਾਲਾ ਹੈ? ਕਿ ਤੁਸੀਂ ਜਿਹੜੇ ਮੇਜਰ ਸਾਨੂੰ ਦੱਸੇ ਨੇ ਵੀ ਸਾਈਡ ਇਫੈਕਟਸ, ਤੁਸੀਂ ਪਹਿਲਾਂ ਹੀ ਪੇਸ਼ੈਂਟ ਨੂੰ ਦੱਸਦੇ ਹੋ ਤੇ ਉਹ ਕੰਸੈਂਟ ਫਾਰਮ ਜਿਹੜਾ ਉਹ ਬਣਾਇਆ ਜਾਂਦਾ, ਉਸ ਤੋਂ ਬਾਅਦ ਤੁਸੀਂ ਟਰੀਟਮੈਂਟ ਕਰਦੇ ਹੋ। ਔਰ ਜ਼ਿਆਦਾਤਰ ਦੇਖਿਆ ਜਾਵੇ ਵੀ ਜਿਵੇਂ ਤੁਸੀਂ ਦੱਸਿਆ ਵੀ ਜਿਹੜੇ ਡਾਕਟਰਸ ਆਪਾਂ ਹੁਣ ਦੇਖ ਰਹੇ ਹਾਂ, ਲੋਕਲ ਬ੍ਰਾਂਡਸ ਨਹੀਂ ਯੂਜ਼ ਕਰਦੇ ਜਾਂ ਫਿਰ ਲੋਕਲ ਚੀਜ਼ਾਂ ਦੇ ਉੱਤੇ ਜ਼ਿਆਦਾ ਪ੍ਰੈਫਰੈਂਸ ਨਹੀਂ ਦਿੱਤੀ ਜਾਂਦੀ, ਔਰ ਸਾਰਾ ਕੁਝ ਐਕਸਪਲੇਨ ਪਹਿਲਾਂ ਹੀ ਪੇਸ਼ੈਂਟ ਨੂੰ ਕੀਤਾ ਜਾਂਦਾ ਕਿ ਇਹਦਾ ਇੰਨੀ ਕਾਸਟ ਹੋਏਗੀ, ਤਾਂ ਤੁਸੀਂ ਆਪਣਾ ਜਿਹੜਾ ਕੰਸੈਂਟ ਫਾਰਮ ਸਾਈਨ ਕਰੋ। ਕਿਵੇਂ ਡਿਫਰੈਂਸ਼ੀਏਟ ਕਰੋਗੇ ਇਸ ਚੀਜ਼ ਨੂੰ?
ਹਾਂ, ਜਿਵੇਂ ਤੁਹਾਨੂੰ ਹੁਣੇ ਮੈਂ ਦੱਸਿਆ ਕਿ ਇੱਕ ਵੈਬਸਾਈਟ ਹੈਗੀ W W W dot I A D V L dot O R G, ਉਹ 'ਤੇ ਜਾ ਕੇ ਲੱਭੋ, ਉਹ ਡਾਕਟਰ ਜਿਹਨੂੰ ਤੁਸੀਂ ਟਰੀਟਮੈਂਟ ਲੈ ਰਹੇ ਹੋ ਉਹਨਾਂ ਦਾ ਨਾਮ ਪਾਓ, ਉਹ ਡਾਕਟਰ ਐਕਚੁਅਲੀ ਕੁਆਲੀਫਾਈਡ ਹੈ ਕਿ ਨਹੀਂ। ਉਹ ਡਾਕਟਰ ਤੁਹਾਨੂੰ ਤੁਹਾਡੀ ਉਸ ਵੈਬਸਾਈਟ ਦੇ ਉੱਤੇ ਦਿਖ ਜਾਏਗਾ ਕਿ ਡਾਕਟਰ ਐਕਚੁਅਲੀ ਡਿਗਰੀ ਹੋਲਡ ਕਰਦਾ ਅਤੇ is he capable and is he qualified to train you ਕਿ ਨਹੀਂ। ਗੱਲ ਆਈ ਕੰਪਲੀਕੇਸ਼ਨਸ ਦੀ ਜਾਂ ਕਿਸੇ ਹੋਰ ਚੀਜ਼ ਦੀ, ਡਾਕਟਰ ਦਾ ਇੱਕ ਕਮਿਊਨੀਕੇਸ਼ਨ ਕਰਨਾ ਪੇਸ਼ੈਂਟ ਦੇ ਨਾਲ ਬਹੁਤ ਹੀ ਇੰਪੋਰਟੈਂਟ ਹੈ। ਡਾਕਟਰ ਕਿਸ ਤਰੀਕੇ ਨਾਲ ਪੇਸ਼ੈਂਟ ਨੂੰ ਸਮਝਾਵੇ, ਕੰਸੈਂਟ ਫਾਰਮ ਸਾਈਨ ਕਰਨਾ। ਦੇਖੋ, ਕੰਸੈਂਟ ਫਾਰਮ ਸਾਈਨ ਕਰਨ ਦੋ ਮਿੰਟ ਲੱਗਦੇ ਆ। ਤੁਸੀਂ ਇੱਕ ਕੰਸੈਂਟ ਫਾਰਮ ਸਾਈਨ ਪੇਸ਼ੈਂਟ ਕਰਦਾ ਹੈ ਅਤੇ ਇੱਕ ਉਹਦੇ ਮੌਜੂਦਗੀ ਦੇ ਵਿੱਚ ਇੱਕ ਵਿਟਨੈਸ ਕਰਦਾ।
ਜੀ ਬਿਲਕੁਲ।
ਕੰਸੈਂਟ ਫਾਰਮ ਸਾਈਨ ਕਰਵਾਉਣਾ ਪੇਸ਼ੈਂਟ ਤੋਂ ਕੁਝ ਜ ਵੱਡੀ ਗੱਲ ਨਹੀਂ ਹੈ। ਪੇਸ਼ੈਂਟ ਨੂੰ ਕਹਿ ਦਿਓ ਜੀ ਇੱਥੇ ਸਾਈਨ ਕਰ ਦਿਓ, ਪੇਸ਼ੈਂਟ ਸਾਈਨ ਕਰ ਦੇਗਾ। ਉਹ ਇੰਪੋਰਟੈਂਟ ਨਹੀਂ ਹੈ, ਉਹ ਤਾਂ ਚਲੋ ਮੈਡੀਕਲ ਲੀਗਲੀ ਇੰਪੋਰਟੈਂਟ ਹੈ, ਬਟ ਪੇਸ਼ੈਂਟ ਨੂੰ ਤੁਸੀਂ ਦੱਸੋ, ਸਾਰਾ ਕੁਝ ਕਮਿਊਨੀਕੇਟ ਕਰੋ, ਐਕਸਪਲੇਨ। ਪੰਜ ਮਿੰਟ ਪੇਸ਼ੈਂਟ ਨਾਲ ਲਾਓ, ਗੱਲ ਕਰੋ ਪੇਸ਼ੈਂਟ ਨਾਲ। ਜੇ ਤੁਹਾਡਾ ਡਾਕਟਰ ਤੁਹਾਡੇ ਨਾਲ ਦਸ ਪੰਦਰਾਂ ਮਿੰਟ ਲਾ ਕੇ ਤੁਹਾਨੂੰ ਗੱਲ ਸਮਝਾ ਰਿਹਾ ਹੈ, ਕੰਸੈਂਟ ਫਾਰਮ ਚਲੋ ਸਾਈਨ ਕਰਵਾਏਗਾ ਹੀ ਕਰਵਾਏਗਾ ਤੁਹਾਡੇ ਤੋਂ, ਡਾਕਟਰ ਦੀ ਡਿਗਰੀ ਹੋਵੇ, then complication ਦੇ ਰਿਸਕ ਤੁਸੀਂ ਆਪ ਦੱਸੋ, ਜੇ ਪ੍ਰੋਪਰ ਇੱਕ ਐਕਸਪੀਰੀਅੰਸ ਹੈਂਡ ਤੁਹਾਡਾ ਕੋਈ ਪੇਸ਼ੈਂਟ ਤੁਸੀਂ ਟਰੀਟ ਕਰ ਰਹੇ ਹੈਗੇ ਹੋ ਤਾਂ ਕੰਪਲੀਕੇਸ਼ਨ ਰਿਸਕ ਨਹੀਂ ਆਏਗਾ। ਜੋ ਹੇਅਰ ਟ੍ਰਾਂਸਪਲਾਂਟ ਨਾਲ ਡੈਥ ਹੋਈ, ਬਾਹਰਲੀ ਕੰਟਰੀਜ਼ ਦੇ ਵਿੱਚ ਵੀ ਲੋਕਾਂ ਦੀਆਂ ਡੈਥਸ ਹੁੰਦੀਆਂ ਨੇ, ਜਿਹੜਾ ਤੁਸੀਂ ਦੱਸ ਰਹੇ ਹੋ ਸ਼ੇਫਾਲੀ ਜੀ ਨਾਲ ਜੋ ਗਲੂਟਾਥਿਓਨ ਨਾਲ ਹੋਇਆ, ਜੇ ਇਹ ਸਾਰਾ ਕੁਝ ਇੱਕ ਮੈਡੀਕਲ ਸੁਪਰਵਿਜ਼ਨ ਅੰਡਰ ਹੁੰਦਾ ਤਾਂ ਸ਼ਾਇਦ ਇਹ ਹਾਦਸੇ ਕਦੀ ਹੁੰਦੇ ਹੀ ਨਾ।
ਹੂੰ ਜੀ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਸਮਾਂ ਦੇਣ ਵਾਸਤੇ। ਸਾਡੇ ਨਾਲ ਡਾਕਟਰ ਅਸ਼ਵਜੀਤ ਪੁਰੀ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਤਰੀਕੇ ਦੇ ਨਾਲ ਜਿਹੜੇ ਸਾਈਡ ਇਫੈਕਟ ਤੋਂ ਬਚਿਆ ਜਾ ਸਕਦਾ ਹੈ ਕਿ ਜੇਕਰ ਤੁਸੀਂ ਡਾਕਟਰ ਦੀ ਸੁਪਰਵਿਜ਼ਨ ਦੇ ਵਿੱਚ ਹੀ ਸਾਰਾ ਕੁਝ ਇਹ ਸਾਰੇ ਟਰੀਟਮੈਂਟਸ ਨੂੰ ਲੈਂਦੇ ਹੋ। ਸਪੈਸ਼ਲੀ ਜੇਕਰ ਦੇਖਿਆ ਜਾਵੇ ਕਿ ਜਿੰਨੇ ਵੀ ਟਰੀਟਮੈਂਟਸ ਹੁੰਦੇ, ਸਾਰੇ ਕੈਮੀਕਲ ਬੇਸਡ ਹੁੰਦੇ ਨੇ ਬਿਲਕੁਲ, ਤਾਂ ਉਸ ਚੀਜ਼ ਦੀ ਜਾਣਕਾਰੀ ਪੇਸ਼ੈਂਟ ਤੱਕ ਬਿਲਕੁਲ ਪਹੁੰਚਾਉਣ ਦੀ ਜ਼ਿੰਮੇਵਾਰੀ ਇਹਨਾਂ ਦੇ ਵੱਲੋਂ ਵੀ ਚੁੱਕੀ ਜਾਂਦੀ ਹੈ। ਔਰ ਦੂਜੇ ਪਾਸੇ ਜਿਵੇਂ ਹੇਅਰ ਟ੍ਰਾਂਸਪਲਾਂਟ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਕਿ ਹੇਅਰ ਪੈਚਿਸ ਲਗਵਾ ਲੈਂਦੇ ਨੇ ਲੋਕ, ਜੇ ਜਿਨ੍ਹਾਂ ਦੇ ਅ, ਬਾਲ ਜਿਹੜੇ ਸਿਰ ਤੇ ਘੱਟ ਹੋਣ, ਤਾਂ ਉਹ ਵੀ ਅੱਜ ਕੱਲ੍ਹ ਗਲੀ ਗਲੀ ਦੇ ਵਿੱਚ ਤੁਹਾਨੂੰ ਜ਼ਰੂਰ ਬੋਰਡ ਲੱਗੇ ਦੇਖੇ ਹੋਣਗੇ ਵੀ ਤੁਸੀਂ ਇੰਨੇ ਦੇ ਵਿੱਚ ਇੰਨਾ ਹੇਅਰ ਟ੍ਰਾਂਸਪਲਾਂਟ ਕਰਾ ਲਓ। ਤਾਂ ਲੋਕ ਜਿਹੜੇ ਨੇ ਅੱਜ ਕੱਲ੍ਹ ਆਪਣੇ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਸੇਫਟੀ ਬਿਲਕੁਲ ਕੰਪਰੋਮਾਈਜ਼ ਕਰ ਦਿੰਦੇ ਨੇ। ਤਾਂ ਤੁਹਾਨੂੰ ਇੱਕ ਡਰਮਾਟੋਲੋਜਿਸਟ ਦੀ ਸਲਾਹ ਜਿਹੜੀ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਸ ਤਰੀਕੇ ਨਾਲ ਤੁਸੀਂ ਆਪਣੇ ਟਰੀਟਮੈਂਟਸ ਜੋ ਤੁਸੀਂ ਲੈਂਦੇ ਹੋ ਜਾਂ ਸਪਲੀਮੈਂਟਸ ਤੁਸੀਂ ਲੈਂਦੇ ਹੋ ਜਾਂ ਇੰਸਟਾਗ੍ਰਾਮ ਤੇ ਦੇਖੀਆਂ ਹੋਈਆਂ ਆ ਜਿਹੜੀ ਗਮੀ ਬੇਅਰਸ ਹੋ ਗਈਆਂ ਜਾਂ ਬਾਇਓਟਿਨ ਦੇ ਜਿਹੜੇ ਕੈਪਸੂਲ ਹੋ ਗਏ, ਸਾਰੀਆਂ ਚੀਜ਼ਾਂ ਇੱਕ ਸਾਈਡ ਤੇ ਰੱਖ ਕੇ ਬਿਲਕੁਲ ਪਹਿਲਾਂ ਆਪਣੀ ਸੇਫਟੀ, ਆਪਣੇ ਬਾਡੀ ਨੂੰ ਚੈੱਕ ਕੀਤਾ ਜਾਵੇ, ਡਾਕਟਰਸ ਨਾਲ ਸਲਾਹ ਕੀਤੀ ਜਾਵੇ, ਫਿਰ ਉਹ ਜਿਹੜੀ ਉਸਦੀ ਕੰਜ਼ੰਪਸ਼ਨ ਵਧਾਈ ਜਾਵੇ ਤਾਂ ਕਿ ਕੋਈ ਵੀ ਅਸਰ ਜਿਹੜਾ ਤੁਹਾਡੀ ਬਾਡੀ ਨੂੰ ਨਾ ਪਵੇ। ਜੇ ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈ ਜਾਂ ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਤੁਸੀਂ ਆਪਣੀ ਬਾਡੀ ਦੇ ਵਿੱਚ ਕੋਈ ਇਨਫੈਕਸ਼ਨ ਨੂੰ ਨੋਟ ਕੀਤਾ ਹੋਇਆ, ਤਾਂ ਉਸ ਚੀਜ਼ ਦਾ ਸਾਰੀ ਜਾਣਕਾਰੀ ਤੁਸੀਂ ਪਹਿਲਾਂ ਡਾਕਟਰਸ ਨਾਲ ਸਲਾਹ ਕਰੋ, ਫਿਰ ਤੁਸੀਂ ਜਿਹੜੀ ਹੈ ਜਿਹੜੀ ਵੀ ਤੁਸੀਂ ਇੰਸਟਾਗ੍ਰਾਮ ਤੇ ਵੀਡੀਓ ਦੇਖਦੇ ਹੋ, ਆਪਣੇ ਡਾਕਟਰ ਨੂੰ ਜ਼ਰੂਰ ਦਿਖਾਓ ਕਿ ਇਹ ਮੈਂ ਚੀਜ਼ ਅ, ਕਰ ਸਕਦਾ ਯੂਜ਼ ਜਾਂ ਆਪਣੀ ਬਾਡੀ ਦੇ ਉੱਤੇ ਲਗਾ ਸਕਦੇ ਹਾਂ ਕਰੀਮ, ਤਾਂ ਕਿ ਤੁਹਾਨੂੰ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਪ੍ਰੋਬਲਮ ਨਾ ਹੋਵੇ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।